ਜਿਹੜੇ ਟਰੈਵਲ ਏਜੰਟ ਨੇ ਭਾਨੇ ਸਿੱਧੂ ਨੂੰ ਇਹ ਗੱਲ ਆਖੀ ਹੈ ਕਿ ਉਹ ਮੋਹਾਲੀ ਦੇ ਵਿੱਚ ਨਾ ਵੜੇ, ਉਹ ਟਰੈਵਲ ਏਜੰਟ ਸਾਡੇ ਨਾਲ ਠੱਗੀ ਕਰ ਗਿਆ।
ਇੱਕ ਤਾਂ ਬਲਕਾਰ ਸਿੰਘ ਡ੍ਰੀਮਲੈਂਡ ਦਾ ਸੀਗਾ ਤੇ ਇੱਕ ਜੀਐਸ ਵੀਜ਼ਾ ਪੁਆਇੰਟ ਮੋਹਾਲੀ ਤੋਂ ਗਗਨ ਸਿੰਘ ਨੇ, ਦੋਨਾਂ ਠ ਨੇ ਰਲ ਕੇ ਠੱਗਾਂ ਨੇ, ਏਜੰਟਾਂ ਨੇ ਸਾਡੇ ਨਾਲ ਠੱਗੀ ਕੀਤੀ ਹੈ ਜੀ।
ਹੂੰ ਹੂੰ ਹੂੰ
ਅਸੀਂ ਅੰਬੈਸੀ 'ਚ ਗਏ ਹਾਂ ਜੀ, ਅੰਬੈਸੀ ਵਾਲਿਆਂ ਨੇ ਸਾਨੂੰ ਇਹੀ ਚੀਜ਼ ਦੱਸੀ ਆ ਵੀ ਤੁਹਾਡੇ ਫੰਡ ਜਿਹੜੇ ਫੰਡ ਤੇ ਉਹ ਐਡਿਟ ਫਰੋਡ ਕਰਿਆ ਤੁਹਾਨੇ, ਠੀਕ ਆ।
ਹੂੰ ਹੂੰ ਹੂੰ
ਜਿਹੜਾ ਤੁਹਾਡਾ ਹੋਟਲ ਬੁੱਕ ਆ ਉਹ ਨਹੀਂ ਸਹੀ ਹੈਗਾ, ਉਹ ਤੁਸੀਂ ਨੇ ਡੰਮੀ ਕਹਿ ਦਿੰਦੇ ਆਪਾਂ, ਡੰਮੀ ਲੈ ਰੱਖੀ ਆ।
ਹੂੰ ਹਾਂ ਹੂੰ
ਅਤੇ ਜਿਹੜੀ ਰਿਟਰਨ ਟਿਕਟ ਤੀ ਉਹ ਵੀ ਇਹਨਾਂ ਨੇ ਡੰਮੀ ਲੈ ਰੱਖੀ ਤੀ, ਟਿਕਟਾਂ ਵੀ ਡੰਮੀ 'ਚ ਤੀਆਂ।
ਮਾਤਾ, ਕਿ- ਕਿੰਨੇ ਪੈਸੇ ਨੇ ਕੁੱਲ ਜਿਨ੍ਹਾਂ ਦਾ ਤੁਸੀਂ ਤੁਸੀਂ ਕਹਿ ਰਹੇ ਹੋ ਕਿ ਠੱਗੀ ਮਾਰੀ ਗਈ?
ਬਾਰਾਂ ਲੱਖ ਚਾਲੀ ਹਜ਼ਾਰ ਰੁਪਈਆ ਪੁੱਤ ਸਾਡਾ ਇਸ ਟਾਈਮ।
ਹੂੰ
ਸਾਡੇ ਕੋਲ ਜ਼ਮੀਨ ਤੀ ਦੋ ਵਿੱਘੇ ਜੀ, ਅਸੀਂ ਉਹ ਪੈ ਜ਼ਮੀਨ ਵੇਚ ਕੇ ਇਹਨੂੰ ਪੈਸੇ ਦਿੱਤੇ।
ਹੂੰ
ਕਹਿੰਦਾ ਤੁਸੀਂ ਜੇ ਪੈਸੇ ਲੇਟ ਕਰੋਗੇ ਤਾਂ ਤੁਹਾਨੂੰ ਵਿਆਜ ਪਊਗਾ।
ਹੂੰ
ਸਾਡੇ ਪੈਸੇ ਇੱਕ ਦਿਨ ਲੇਟ ਹੋ ਗਏ ਤਾਂ ਇਹਨਾਂ ਨੇ ਚਾਲੀ ਹਜ਼ਾਰ ਰੁਪਇਆ ਲਿਆ ਸਾਡੇ ਤੋਂ ਇੱਕ ਦਿਨ ਦਾ, ਇੱਕ ਦਿਨ ਦਾ
ਇੱਕ ਦਿਨ ਦਾ ਚਾਲੀ ਹਜ਼ਾਰ ਰੁਪਇਆ?
ਇੱਕ ਦਿਨ ਦਾ ਚਾਲੀ ਹਜ਼ਾਰ।
ਚਾਲੀ ਹਜ਼ਾਰ।
ਅੱਛਾ।
ਚਾਲੀ ਹਜ਼ਾਰ ਦੀਆਂ ਬਾਲੀਆਂ ਵੇਚੀਆਂ, ਫੇਰ ਅਸੀਂ ਨੇ ਗਗਨ ਨੂੰ ਚੰਡੀਗੜ੍ਹ ਪੈਸੇ ਪਾਏ।
ਹਾਂ ਹੂੰ
ਫੇਰ ਉਹ ਕਹਿੰਦਾ ਕਹਿੰਦਾ ਫੇਰ ਵੀ ਨਹੀਂ ਵੀਜ਼ਾ ਆਇਆ ਹੈਗਾ।
ਜਦੋਂ ਤੁਹਾਡਾ ਕੈਨੇਡਾ ਦੇ ਤੁਸੀਂ ਕਹਿ ਕਹਿੰਦੇ ਹੋ ਵੀਜ਼ਾ ਕਿ ਤੁਸੀਂ ਬੰਗਲੌਰ ਜਾਂਦੇ ਹੋ, ਬੰਗਲੌਰ ਤੋਂ ਤੁਸੀਂ ਉੱਥੋਂ ਵਾਪਸ ਆ ਜਾਂਦੇ ਹੋ, ਵਾਪਸ ਆ ਕੇ ਫਿਰ ਤੁਸੀਂ ਦੁਬਾਰਾ ਕਿਵੇਂ ਉਸੇ ਬੰਦੇ ਤੇ ਭਰੋਸਾ ਕਰ ਲੈਂਦੇ ਹੋ?
ਹਾਂਜੀ।
ਅਸੀਂ ਤਾਂ ਉਦੋਂ ਬਾਅਦ ਜਾਣ ਲੱਗੇ।
ਉਹ ਕਹਿੰਦਾ ਵੀ ਤੁਹਾਡੇ ਜਿਹੜੇ ਪੈਸੇ ਖਰਾਬ ਹੋਏ ਨੇ ਵੀ ਅਸੀਂ ਤੁਹਾਡੇ ਖਰਾਬ ਨਹੀਂ ਹੋਣ ਦਿੰਦੇ, ਅਸੀਂ ਦੋਨੋਂ ਰਲ ਕੇ ਤੁਹਾਡਾ ਯੂਕੇ ਦਾ ਕੰਮ ਕਰ ਦਿੰਦੇ ਹਾਂ, ਵੀ ਪੈਸੇ ਤਾਂ ਅਸੀਂ ਵਾਪਸ ਨਹੀਂ ਕਰ ਸਕਦੇ।
ਹੂੰ ਹੂੰ
ਸਾਡੀ ਦੋ ਵਿੱਘੇ ਜ਼ਮੀਨ ਵੇਚ ਕੇ ਪੁੱਤ ਅਸੀਂ ਨੇ ਫੇਰ ਇਹਨਾਂ ਨੂੰ ਪੈਸੇ ਦਿੱਤੇ।
ਹੂੰ
ਸਾਡਾ ਰੱਜ ਕੇ ਠੱਗੀ ਮਾਰੀ, ਹਰੇਕ ਚੀਜ਼ 'ਚ
ਸਾਡੇ ਕੋਲੇ ਉਹੀ ਵੀ
ਹੂੰ
ਇਹਨਾਂ ਨੇ ਝੂਠ ਬੋਲਿਆ।
ਬਲਕਾਰ ਤੁਹਾਡਾ ਵੀਜ਼ਾ ਲਵਾਉਂਦਾ, ਫਿਰ ਤੁਸੀਂ ਗਗਨ ਦਾ ਕਿਵੇਂ ਕਸੂਰ ਕੱਢ ਸਕਦੇ ਹੋ ਜੀ?
ਹਾਂਜੀ।
ਬਲਕਾਰ ਸਾਨੂੰ ਗਗਨ ਦੇ ਦਫ਼ਤਰ 'ਚ ਲੈ ਕੇ ਗਿਆ ਜੀ, ਬਲਕਾਰ
ਬਲਕਾਰ
ਅੱਛਾ।
ਸਾਨੂੰ ਖੁਦ ਲੈ ਕੇ ਗਿਆ।
ਸਾਨੂੰ ਬਲਕਾਰ ਗਗਨ ਕੋਲੇ ਲੈ ਕੇ ਗਿਆ ਚੰਡੀਗੜ੍ਹ।
ਹੂੰ
ਜਦ ਕਿ
ਬਲਕਾਰ ਨੇ ਫਿਰ ਸਾਡੀ ਬੇਇੱਜ਼ਤੀ ਕਰੀ ਹੈ ਬਹੁਤ ਜ਼ਿਆਦੇ।
ਗਗਨ ਨੇ
ਗਗਨ ਨੇ
ਕਿ ਕਿਵੇਂ?
ਦਫ਼ਤਰ 'ਚੋਂ ਧੱਕੇ ਮਾਰੇ ਨੇ ਜੀ।
ਕਹਿੰਦਾ ਧੱਕੇ ਮਾਰੇ।
ਚਾਲੀ ਹਜ਼ਾਰ ਰੁਪਇਆ ਪਵਾ ਲਿਆ ਖਾਤੇ 'ਚ। ਫਿਰ ਉਹ ਤੋਂ ਬਾਅਦ ਸਾਨੂੰ ਕਹਿੰਦਾ ਤੁਹਾਡਾ ਤਾਂ ਵੀਜ਼ਾ ਹੀ ਕੈਂਸਲ ਹੋ ਗਿਆ ਯੂਕੇ ਦਾ।
ਅੱਛਾ।
ਮੈਂ ਕਿਹਾ ਵੀ ਸਾਨੂੰ ਮੇਲ ਦਿਖਾ ਦਿਓ, ਮੇਲ ਵਗੈਰਾ ਇਹਨਾਂ ਨੇ ਕੁਛ ਨਹੀਂ ਦਿੱਤੀ ਸਾਨੂੰ ਜੀ।
ਹੂੰ
ਉਹ ਤੋਂ ਬਾਅਦ ਇਹਨੇ ਮੇਰੇ ਡਾਕੂਮੈਂਟ, ਪਾਸਪੋਰਟ ਸਾਡੇ ਦੋਨਾਂ ਦੇ ਇਹਨਾਂ ਕੋਲ ਜੀ ਐਸ ਵੀਜ਼ਾ ਪੁਆਇੰਟ ਮੋਹਾਲੀ ਦੇ ਦਫ਼ਤਰ 'ਚ ਹੀ ਪਏ ਨੇ।
ਇਹ ਬਲਕਾਰ ਔਰ ਗਗਨ ਦੋਵੇਂ ਰਲ ਮਿਲ ਕੇ ਠੱਗੀਆਂ ਲਾ ਰਹੇ ਨੇ, ਪਰ ਸਾਨੂੰ ਇਹ ਏਜੰਟਾਂ ਤੋਂ ਬਚਾਓ, ਦੁਨੀਆ ਬਚੇ ਏਜੰਟਾਂ ਤੋਂ।
ਸਤਿ ਸ਼੍ਰੀ ਅਕਾਲ, Awaaz Panjab TV ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਕੁਮਾਨ। ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਭਾਨੇ ਸਿੱਧੂ ਨੂੰ ਲੈ ਕੇ ਇੱਕ ਮਸਲਾ ਬੜਾ ਭਖਿਆ ਹੋਇਆ ਹੈ, ਟਰੈਵਲ ਏਜੰਟ ਤੇ ਭਾਨੇ ਸਿੱਧੂ ਦੇ ਆਪਸੀ ਮਸਲਾ, ਕਿਉਂਕਿ Bhana Sidhu ਆਪਾਂ ਨੂੰ ਪਤਾ ਵੀ ਬੜੇ ਲੰਮੇ ਸਮੇਂ ਤੋਂ ਟਰੈਵਲ ਏਜੰਟਾਂ ਤੋਂ ਲੋਕਾਂ ਦੇ ਪੈਸੇ ਵਾਪਸ ਕਰਾਉਂਦੇ ਨੇ। Bhana Sidhu ਟਰੈਵਲ ਏਜੰਟਾਂ ਦੇ ਨਾਲ ਲੜਦੇ ਨੇ ਕਿ ਉਹ ਕਿਉਂ ਲੋਕਾਂ ਦੇ ਪੈਸੇ ਰੱਖਦੇ ਨੇ ਜਾਂ ਫਿਰ ਹੋਰ ਉਹਨਾਂ ਦੇ ਫੇਕ ਵੀਜ਼ੇ ਵਗੈਰਾ ਦੀ। ਇਸ ਤਰ੍ਹਾਂ ਦੇ ਜਦੋਂ ਭਾਨੇ ਸਿੱਧੂ ਦੇ ਕੋਲੇ ਮਸਲੇ ਆਉਂਦੇ ਨੇ ਤਾਂ Bhana Sidhu ਟਰੈਵਲ ਏਜੰਟਾਂ ਦੇ ਖਿਲਾਫ ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ। ਪਰ ਦੂਜੇ ਪਾਸੇ ਜਦੋਂ Bhana Sidhu ਮੋਹਾਲੀ ਦੇ ਵਿੱਚ ਜਾਂਦੇ ਨੇ ਤਾਂ ਟਰੈਵਲ ਏਜੰਟਾਂ ਦੇ ਵੱਲੋਂ ਵੀ ਇਹ ਗੱਲ ਆਖੀ ਗਈ ਹੈ ਕਿ ਹੁਣ Bhana Sidhu ਮੋਹਾਲੀ ਦੇ ਵਿੱਚ ਨਾ ਆਵੇ, ਜੇਕਰ ਉਹ ਮੋਹਾਲੀ ਦੇ ਵਿੱਚ ਆਵੇਗਾ ਤਾਂ ਇਸ ਗੱਲ ਦਾ ਖਮਿਆਜ਼ਾ ਉਹਨਾਂ ਨੂੰ ਭੁਗਤਣਾ ਪਵੇਗਾ। ਸੋ ਜਿਨ੍ਹਾਂ ਟਰੈਵਲ ਏਜੰਟਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ, ਉਹਨਾਂ ਦੇ ਉੱਤੇ ਹੀ ਅੱਜ ਇਲਜ਼ਾਮ ਲੱਗ ਰਹੇ ਨੇ। ਸੋ ਬਾਈ ਜਗਤਾਰ ਸਿੰਘ ਬਲਿਆਲ ਪਿੰਡ ਤੋਂ ਸਾਡੇ ਕੋਲੇ ਪਹੁੰਚੇ ਨੇ। ਉਹ ਕਹਿੰਦੇ ਵੀ ਜਿਹੜੇ ਟਰੈਵਲ ਏਜੰਟ ਨੇ ਭਾਨੇ ਸਿੱਧੂ ਨੂੰ ਇਹ ਗੱਲ ਆਖੀ ਹੈ ਕਿ ਉਹ ਮੋਹਾਲੀ ਦੇ ਵਿੱਚ ਨਾ ਵੜੇ, ਉਹ ਟਰੈਵਲ ਏਜੰਟ ਸਾਡੇ ਨਾਲ ਠੱਗੀ ਕਰ ਗਿਆ। ਸੋ ਮਸਲਾ ਕੀ ਹੈ, ਬਾਈ ਜਗਤਾਰ ਦਾ ਪਰਿਵਾਰ ਸਾਡੇ ਨਾਲ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਅਮ, ਕੀ ਗੱਲਬਾਤ ਹੋਈ ਹੈ, ਕੀ ਤੁਹਾਡੇ ਨਾਲ ਕਿਸ ਤਰ੍ਹਾਂ ਦੀ ਠੱਗੀ ਹੋਈ ਹੈ ਜਿਹੜੀ ਤੁਸੀਂ ਦੱਸ ਰਹੇ ਹੋ, ਕੀ ਮਸਲਾ ਹੈ ਤੁਹਾਡਾ?
ਤੇ ਮੇਰੇ ਹਸਬੈਂਡ ਜਗਤਾਰ ਸਿੰਘ ਨੇ ਜੀ, ਇਹ ਬਹੁਤ ਜ਼ਿਆਦਾ ਜਦੋਂ ਦਾ ਸਾਡੇ ਨਾਲ ਠੱਗੀ ਵੱਜੀ ਆ, ਡਿਪਰੈਸ਼ਨ ਚਲੇ ਗਏ, ਕੋਈ ਗੱਲਬਾਤ ਨਹੀਂ ਕਰ ਸਕਦੇ ਤੇ ਨਾ ਹੀ ਇਹਨਾਂ ਦਾ ਸਿਰ ਦਰਦ ਹੁਣ ਜ਼ਿਆਦਾ ਬੋਲ ਨਹੀਂ ਸਕਦੇ।
ਹੂੰ ਹੂੰ ਹੂੰ
ਸਾਡੇ ਨਾਲ ਜੀ ਕਹਿੰਦੇ ਆ, ਇੱਕ ਤਾਂ ਬਲਕਾਰ ਸਿੰਘ ਡ੍ਰੀਮਲੈਂਡ ਦਾ ਸੀਗਾ ਤੇ ਇੱਕ G S visa point Mohali ਤੋਂ ਗਗਨ ਸਿੰਘ ਨੇ, ਦੋਨਾਂ ਠ ਨੇ ਰਲ ਕੇ ਠੱਗਾਂ ਨੇ, ਏਜੰਟਾਂ ਨੇ ਸਾਡੇ ਨਾਲ ਠੱਗੀ ਕੀਤੀ ਹੈ ਜੀ।
ਹੂੰ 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 ਕਿਵੇਂ ਮਤਲਬ ਦੋ ਜਣਿਆਂ ਨੇ ਰਲ ਕੇ ਕਿਵੇਂ ਠੱਗੀ ਕਰ? ਤੁਸੀਂ ਇਹਨਾਂ ਦੇ ਵਿੱਚ ਕਿਵੇਂ ਇਹਨਾਂ ਨਾਲ ਮੁਲਾਕਾਤ ਹੁੰਦੀ ਹੈ, ਤੁਸੀਂ ਕਿਵੇਂ ਇਹਨਾਂ ਦੀ ਕਿਹੜੀ ਕਿਸ ਤਰ੍ਹਾਂ ਕੀਤੀ ਗਈ ਹੈ ਠੱਗੀ?
ਅਸੀਂ ਇੱਥੇ ਇੱਕ ਭਿੱਖੀ ਪਿੰਡ ਬਾਬਾ ਜੀ ਮਿੱਠੂ ਸੀਗਾ, ਉਹਦੇ ਕੋਲੇ ਜਾਂਦੇ ਹੁੰਦੇ ਸੀ। ਆ ਬਰਨਾਲੇ ਤੋਂ ਫਰਵਾਹੀ ਪਿੰਡ ਤੋਂ ਬਲਕਾਰ ਸਿੰਘ ਉਹਦੇ ਕੋਲੇ ਆਉਂਦਾ ਹੁੰਦਾ ਸੀ।
ਹੂੰ ਹੂੰ
ਉਹ ਕਹਿੰਦਾ ਵੀ ਤੂੰ ਇਹਨਾਂ ਦਾ ਵੀਜ਼ਾ ਲਵਾ ਦੇ।
ਹੂੰ ਹੂੰ
ਚਲੋ ਇਹ ਕਹਿੰਦਾ ਚਲੋ ਮੈਂ ਤੁਹਾਡਾ ਵੀਜ਼ਾ ਲਵਾ ਦੂੰਗਾ। ਇੱਕ ਮਹੀਨਾ ਕੁ ਪਿਆ ਸੀ, ਇਹਨਾਂ ਕੋਲੇ ਗਏ, ਇਹ ਕਹਿੰਦਾ ਮੈਂ ਤੁਹਾਡਾ ਵੀਜ਼ਾ ਲਵਾ ਦੇਣਾ।
ਹੂੰ ਹੂੰ
ਚਲੋ ਇਹਨਾਂ ਨੇ ਜਦੋਂ ਵੀਜ਼ਾ ਲਵਾ, ਅਸੀਂ ਪੈਸੇ ਦਿੱਤੇ। ਪਹਿਲਾਂ ਕਹਿੰਦੇ ਸਾਨੂੰ ਪੈਸੇ ਦੇ ਦਿਓ, ਸੱਤਰ ਹਜ਼ਾਰ ਰੁਪਇਆ ਦਿੱਤਾ ਅਸੀਂ। ਕਹਿੰਦੇ ਅਸੀਂ ਫੰਡ ਸ਼ੋਅ ਕਰਨੇ ਆ ਤੁਹਾਨੂੰ।
ਹੂੰ ਇਹ ਬਲਕਾਰ ਸਿੰਘ ਨੇ ਤੁਹਾਨੂੰ ਗੱਲਾਂ ਕੀਆਂ?
ਬਲਵਾ ਬਲਕਾਰ ਸਿੰਘ ਨੇ ਕਿਹਾ ਜੀ, ਫਰਵਾਹੀ ਤੋਂ ਡ੍ਰੀਮਲੈਂਡ ਦਫ਼ਤਰ ਹੈ ਇਹਨਾਂ ਦਾ, ਬਰਨਾਲੇ ਬੱਸ ਸਟੈਂਡ ਦੇ ਬੈਕ ਸਾਈਡ ਜੀ।
ਦਫ਼ਤਰ ਕਿੱਥੇ? ਬਰਨਾਲੇ ਤੇ ਆ। ਹਾਂ। ਹੂੰ
ਫਿਰ ਇਹ ਕਹਿੰਦੇ ਤੁਸੀਂ ਵੀ ਸਾਡੇ ਕੋਲ ਆ ਜਾਓ। ਅਸੀਂ ਗਏ ਜੀ। ਇਹ ਸਾਨੂੰ ਕਹਿੰਦੇ ਤੁਸੀਂ ਪੈਸੇ ਦੇ ਦਿਓ ਸੱਤਰ ਹਜ਼ਾਰ ਰੁਪਇਆ ਫੰਡ ਸ਼ੋਅ ਕਰਨ ਦਾ।
ਹੂੰ
ਪਹਿਲਾਂ ਤਾਂ ਇਹ ਸਾਨੂੰ ਕਹਿੰਦੇ ਸੀ ਤੁਹਾਡਾ ਵੀਜ਼ੇ ਤੋਂ ਪਹਿਲਾਂ ਕੋਈ ਪੈਸਾ ਨਹੀਂ ਲੈਂਦੇ ਅਸੀਂ, ਵੀ ਸਾਰੇ ਪੈਸੇ ਬਾਅਦ ਚ ਲਵਾਂਗੇ। ਫਿਰ ਇਹਨੇ ਸਾਨੂੰ ਕਾਲ ਕਰਕੇ ਕਹਿੰਦੇ ਆ ਵੀ ਤੁਹਾਨੂੰ ਫੰਡਾਂ ਦੇ ਪੈਸੇ ਦੇਣੇ ਪੈਣਗੇ। ਚਲੋ ਅਸੀਂ ਫਿਰ ਵੀ ਕੋਈ ਅਰੇਂਜ ਕਰਕੇ ਆਪਣੇ ਸਾਡੇ ਕੋਲ ਸੋਨਾ ਸੀਗਾ, ਗਹਿਣੇ ਗੁਣੇ ਰੱਖ ਕੇ ਅਸੀਂ ਸੱਤਰ ਹਜ਼ਾਰ ਰੁਪਏ ਇਹਨਾਂ ਨੂੰ ਦੇ ਚੁੱਕੇ।
ਹੂੰ
ਸੱਤਰ ਹਜ਼ਾਰ ਰੁਪਏ ਦੇ ਚੁੱਕੇ। ਉਹ ਤੋਂ ਬਾਅਦ ਅਸੀਂ ਕਿਹਾ ਵੀ ਪ੍ਰੋਸੈਸ ਸ਼ੁਰੂ ਹੋ ਗਿਆ, ਕਹਿੰਦੇ ਹੋ ਗਿਆ ਜੀ। ਉਹ ਤੋਂ ਬਾਅਦ ਚਲੋ ਡੇਢ ਦੋ ਮਹੀਨੇ ਬਾਅਦ ਸਾਡਾ ਵੀਜ਼ਾ ਆ ਗਿਆ। ਵੀਜ਼ਾ ਆਉਣ ਤੋਂ ਬਾਅਦ ਇਹ ਸਾਨੂੰ ਕਹਿੰਦੇ ਵੀ ਤੁਸੀਂ ਛੇਤੀ ਆ ਕੇ ਆਪਣੇ ਪੈਸੇ ਦੇ ਜਾਓ। ਅਸੀਂ ਕਿਹਾ ਵੀ ਅਸੀਂ ਪੈਸੇ ਹਜੇ ਕਿਵੇਂ ਦੇ ਜਾਈਏ, ਵੀ ਸਾਡੇ ਕੋਲ ਤਾਂ ਹਜੇ ਕੋਈ ਹੱਲ ਨਹੀਂ।
ਜ਼ਮੀਨ
ਹੂੰ
ਸਾਡੇ ਕੋਲ ਜ਼ਮੀਨ ਤੀ ਦੋ ਵਿੱਘੇ ਜੀ, ਅਸੀਂ ਉਹ ਪੈ ਜ਼ਮੀਨ ਵੇਚ ਕੇ ਇਹਨੂੰ ਪੈਸੇ ਦਿੱਤੇ।
ਹੂੰ
ਕਹਿੰਦਾ ਤੁਸੀਂ ਜੇ ਪੈਸੇ ਲੇਟ ਕਰੋਗੇ ਤਾਂ ਤੁਹਾਨੂੰ ਵਿਆਜ ਪਊਗਾ।
ਹੂੰ
ਸਾਡੇ ਪੈਸੇ ਇੱਕ ਦਿਨ ਲੇਟ ਹੋ ਗਏ ਤਾਂ ਇਹਨਾਂ ਨੇ ਚਾਲੀ ਹਜ਼ਾਰ ਰੁਪਇਆ ਲਿਆ ਸਾਡੇ ਤੋਂ ਇੱਕ ਦਿਨ ਦਾ।
ਇੱਕ ਦਿਨ ਦਾ ਚਾਲੀ ਹਜ਼ਾਰ ਰੁਪਈਆ?
ਇੱਕ ਦਿਨ ਦਾ ਚਾਲੀ ਹਜ਼ਾਰ।
ਇੱਕ ਦਿਨ ਦਾ ਚਾਲੀ ਹਜ਼ਾਰ ਲਿਆ ਪੁੱਤ,
ਅੱਛਾ
ਕਹਿੰਦੇ ਤੁਹਾਨੂੰ ਦੇਣਾ ਹੀ ਪਊਗਾ,
ਉਹਦਾ ਪ੍ਰੂਫ ਆ ਜੀ ਆਪਣੇ ਲਈ,
ਸਾਡੇ ਕੋਲ ਪ੍ਰੂਫ ਪਏ ਨੇ।
ਨਹੀਂ ਤੁਹਾਡੇ ਕਹਿੰਦੇ ਪੀਜ਼ਾ ਰੱਦ ਹੋ ਜਾਊਗਾ।
ਅੱਛਾ।
ਰਿਕਾਰਡਿੰਗ ਆ ਜੀ ਉਹ ਚੀਜ਼ ਦੀ।
ਸਾਡੇ ਕੋਲੇ ਸਾਰੇ ਪ੍ਰੂਫ ਪਏ ਨੇ, ਸਾਡੇ ਕੋਲ ਰਿਕਾਰਡਿੰਗ ਆ। ਜਿਹੜਾ ਚਾਲੀ ਹਜ਼ਾਰ ਰੁਪਇਆ ਨੇ ਐਕਸਟਰਾ ਲਿਆ ਸਾਡੇ ਤੋਂ ਇੱਕ ਦਿਨ ਦਾ ਜੀ, ਐਕਸਟਰਾ ਦਿੱਤਾ ਜੀ, ਪੈਸੇ ਕਿਤਨੇ ਕੀਤੀ ਸੀਗੀ।
ਹੂੰ ਇੱਕ ਰਾਤ ਮਤਲਬ ਲੰਘਣ ਕਰਕੇ ਤੁਸੀਂ ਚਾਲੀ ਹਜ਼ਾਰ ਰੁਪਈਆ ਐਕਸਟਰਾ ਦਿੱਤਾ, ਜੋ ਗੱਲ ਤੁਸੀਂ ਪੈਸਿਆਂ ਦੀ ਕੀਤੀ ਸੀ। ਤੇ ਉਸ ਤੋਂ ਬਾਅਦ ਕੀ ਹੁੰਦਾ?
ਉਸ ਤੋਂ ਬਾਅਦ ਫਿਰ ਅਸੀਂ ਜਦੋਂ ਗਏ ਤਾਂ ਇਹ ਸਾਨੂੰ ਕਹਿੰਦੇ ਵੀ ਅਸੀਂ ਕਾਲ ਕੀਤੀ ਵੀ ਚਲੋ ਠੀਕ ਹੈ ਅਸੀਂ ਦੇ ਦਿੰਦੇ ਹਾਂ। ਅਸੀਂ ਦਫ਼ਤਰ 'ਚ ਜਾ ਕੇ ਦੇ ਕੇ ਆਏ ਇਹਨਾਂ ਨੂੰ ਪੈਸੇ, ਉਹ ਵੀ ਸਾਡੇ ਕੋਲ ਪ੍ਰੂਫ ਪਏ ਨੇ ਸਾਰੇ, ਵੀਡੀਓ ਵੀ ਆ, ਰਿਕਾਰਡਿੰਗ ਵੀ ਆ, ਸਾਰੇ ਪੈਸਿਆਂ ਦੀ ਸਾਡੇ ਕੋਲ ਜੀ।
ਹੂੰ ਹੂੰ ਤੁਸੀਂ ਪੈਸੇ ਬੈਂਕ ਰਾਹੀਂ ਦਿੱਤੇ ਸੀ ਇਹਨਾਂ ਨੂੰ?
ਉਹ ਤੋਂ ਬਾਅਦ ਅਸੀਂ ਦੋਨੋਂ ਹਸਬੈਂਡ ਕੁਛ ਪੈਸੇ ਬੈਂਕ ਰਾਹੀਂ ਦਿੱਤੇ ਤੇ ਕੁਛ ਕੈਸ਼ ਸੀਗੀ।
ਨਹੀਂ, ਕੈਸ਼
ਜਦੋਂ ਕੈਸ਼ ਦਿੱਤੀ ਆ, ਉਹ ਵੀ ਮੈਂ ਰਿਕਾਰਡ
ਅੱਛਾ।
ਨਹੀਂ, ਖਾਤੇ 'ਚ
ਰਿਕਾਰਡਿੰਗ ਕੀਤੀ ਆ ਵੀ ਹਾਂ ਅਸੀਂ।
ਹੂੰ
ਪਵਾਏ ਨਹੀਂ ਜੀ,
ਇਹ ਕਹਿੰਦਾ ਮੇਰੇ ਖਾਤੇ 'ਚ ਤੁਸੀਂ ਪੈਸੇ ਨਹੀਂ ਪਵਾਉਣੇ, ਵੀ ਮੇਰੇ ਦਫ਼ਤਰ 'ਚ ਆ ਕੇ ਦੇ ਕੇ ਜਾਓ।
ਹੂੰ
ਖਰਚਾ ਪੈਂਦਾ ਜੀ।
ਕਹਿੰਦਾ ਮੈਨੂੰ ਖਰਚਾ ਪੈਂਦਾ।
ਹੂੰ
ਚਲੋ ਅਸੀਂ ਜਾ ਕੇ ਦਫ਼ਤਰ 'ਚ ਪੈਸੇ ਦੇ ਕੇ ਆਏ। ਮੈਂ ਉੱਥੇ ਇਹਦੀ ਰਿਕਾਰਡਿੰਗ ਕੀਤੀ, ਇਹ ਬੋਲ ਰਿਹਾ ਵੀ ਤੁਹਾਡੇ ਪੈਸੇ ਇੰਨੇ ਰਹਿ ਗਏ। ਸਾਰਾ ਕੁਛ ਅਸੀਂ ਇਹਨਾਂ ਨੂੰ ਦੇ ਕੇ ਕਲੀਅਰ ਕਰਿਆ ਇਹ ਪੈਸੇ। ਉਹ ਤੋਂ ਬਾਅਦ ਇਹਨੇ ਸਾਡੀਆਂ ਟਿਕਟਾਂ ਸਾਡੇ ਤੋਂ ਬਿਨਾਂ ਪੁੱਛੇ ਹੀ ਬੁੱਕ ਕਰਤੀਆਂ।
ਅਸੀਂ ਨਾਭੇ ਦੋਹੇ ਹਸਬੈਂਡ ਵਾਈਫ।
ਤੁਸੀਂ ਟਿਕਟਾਂ ਜਦੋਂ ਤੁਹਾਡਾ ਵੀਜ਼ਾ ਆ ਗਿਆ, ਟਿਕਟਾਂ ਤੁਹਾਨੂੰ ਕਿਹਾ ਸੀ ਉਹਨਾਂ ਨੂੰ ਕਿ ਤੁਸੀਂ ਬੁੱਕ ਕਰ ਦਿਓ?
ਨਹੀਂ, ਕਿਹਾ ਨਹੀਂ ਸੀਗਾ। ਅਸੀਂ ਕਿਹਾ ਸੀ ਵੀ ਹੁਣ ਕੀ ਕਰਨਾ, ਕਹਿੰਦਾ ਤੁਸੀਂ ਕਿਸੇ ਹੋਰ ਤੋਂ ਟਿਕਟਾਂ ਨਾ ਕਰਾਇਓ, ਇਹ ਮੇਰੀ ਜ਼ਿੰਮੇਵਾਰੀ ਵੀ ਟਿਕਟਾਂ ਵੀ ਤੁਹਾਡੀਆਂ ਮੈਂ ਹੀ ਕਰਾਉਂਗਾ।
ਅੱਛਾ।
ਨਾਲੇ ਖਰਚਾ ਘੱਟ,
ਨਾਲੇ ਕਹਿੰਦਾ ਖਰਚਾ ਘੱਟ ਪਊ। ਤਿੰਨ ਲੱਖ 'ਚ ਸਾਡੀਆਂ ਟਿਕਟਾਂ ਬੁੱਕ ਕਰਾਤੀਆਂ ਇਹਨੂੰ, ਸਾਨੂੰ ਪਤਾ ਵੀ ਨਹੀਂ ਸੀ।
ਮਤਲਬ ਤੁਸੀਂ ਤੇ ਤੁਹਾਡੇ ਹਸਬੰਡ, ਤੁਸੀਂ ਦੋਨੋਂ
ਵਿਜ਼ਟਰ ਵੀਜ਼ੇ ਤੇ ਕੈਨੇਡਾ ਜਾ ਰਹੇ ਸੀਗੇ ਜੀ।
ਠੀਕ ਹੈ।
ਤੇ ਉਹ ਤੋਂ ਬਾਅਦ ਇਹਨੇ ਜਦੋਂ ਸਾਡੀ ਟਿਕਟਾਂ ਬੁੱਕ ਕਰਾਈਆਂ, ਅਸੀਂ ਦੋਨੋਂ ਜਣੇ ਨਾਭੇ ਡਾਕਟਰ ਦੇ ਦਵਾਈ ਲੈਣ ਗਏ ਹੋਏ ਸੀ। ਸਾਨੂੰ ਕਾਲ ਕਰਕੇ ਕਹਿੰਦਾ ਮੈਂ ਤੁਹਾਡੀ ਕਹਿੰਦਾ ਟਿਕਟ ਬੁੱਕ ਕਰਾਤੀ। ਅਸੀਂ ਕਿਹਾ ਵੀ ਸਾਡੇ ਬਿਨਾਂ ਪੁੱਛੇ ਟਿਕਟ ਕਿਵੇਂ ਬੁੱਕ ਕਰਾਤੀ? ਕਹਿੰਦਾ ਛੇਤੀ ਜਾਣਾ ਪਊਗਾ, ਅੱਜ ਕੱਲ੍ਹ ਬੱਚਿਆਂ ਨੂੰ ਬਹੁਤ ਰੋਕ ਰਹੇ ਨੇ, ਕਹਿੰਦਾ ਵੀ ਰਿਸਕ ਵਾਲਾ ਕੰਮ ਹੋ ਜਾਂਦਾ। ਅਸੀਂ ਕਿਹਾ ਵੀ ਚਲੋ ਠੀਕ ਆ, ਵਿੱਚ ਕਹਿੰਦਾ ਮੇਰੀ ਜ਼ਿੰਮੇਵਾਰੀ, ਮੈਂ ਆਪਣੀ ਜ਼ਿੰਮੇਵਾਰੀ ਤੇ ਪੂਰੀ ਤੇ ਤੁਹਾਡਾ ਉਹ ਕਰੂੰਗਾ। ਚਲੋ ਇਹਨੇ ਸਾਢੇ ਤਿੰਨ ਲੱਖ ਰੁਪਇਆ ਲੈ ਲਿਆ, ਉਹ ਵੀ ਅਸੀਂ ਖਾਤੇ ਰਾਹੀਂ ਪਾਇਆ ਇਹਨੂੰ, ਕਿਸੇ ਤੋਂ ਖਾਤੇ ਰਾਹੀਂ ਪਵਾਇਆ, ਜਦ ਕਿ ਸਾਡੇ ਤੋਂ ਪਿਆ ਵੀ ਨਹੀਂ, ਕਿਸੇ ਤੋਂ ਪਵਾਇਆ ਇਹਨੇ। ਦੋ ਵਾਰੀ ਚ ਸਾਡੇ ਨਾਲ ਉਹ ਪੈਸੇ ਪਵਾ ਲਏ। ਉਹ ਤੋਂ ਬਾਅਦ ਜਦੋਂ ਇਹਨੇ ਵੀਜ਼ਾ ਦਿੱਤਾ ਸਾਡਾ, ਚਲੋ ਅਸੀਂ ਚਲੇ ਗਏ। ਸਾਨੂੰ ਬੈਂਗਲੌਰ ਤੋਂ ਉਹ ਕਹਿੰਦੇ ਤੁਸੀਂ ਟਰੈਵਲ ਪਲਾਨ ਦਿਓ ਆਪਣਾ। ਅਸੀਂ ਇਹਨੂੰ ਕਾਲ ਕੀਤੀ।
ਤੁਸੀਂ ਬੰਗਲੌਰ ਕੀ ਕਰਨ ਗਏ ਸੀ? ਆਪਣਾ ਮੋਹਾਲੀ ਅੱਡਾ ਜਾਂ ਫਿਰ ਦਿੱਲੀ ਤੋਂ ਚੜ੍ਹਦੇ ਨੇ?
ਦਿੱਲੀ ਤੋਂ ਜੀ। ਇਹਨੇ ਬੈਂਗਲੌਰ ਦੀ ਸਟੇ ਕਰਤੀ, ਬੈਂਗਲੌਰ ਤੋਂ ਪੈਰਿਸ ਦੀ, ਪੈਰਿਸ ਤੋਂ ਟੋਰਾਂਟੋ ਦੀ। ਜਦੋਂ ਮੈਂ ਇਹਨਾਂ ਨੂੰ ਪੁੱਛਿਆ ਰੀਜ਼ਨ ਹਾਂਜੀ, ਜਦੋਂ ਮੈਂ ਰੀਜ਼ਨ ਪੁੱਛੀ ਇਹਨਾਂ ਨੂੰ ਵੀ ਤੁਸੀਂ ਬੈਂਗਲੌਰ ਕਿਉਂ ਕੀਤੀ ਆ, ਕਹਿੰਦਾ ਨਹੀਂ ਵੀ ਅੱਜ ਕੱਲ੍ਹ ਦਿੱਲੀ ਤੋਂ ਸਿੱਧੇ ਜਾ ਨਹੀਂ ਰਹੇ।
ਇਸ ਤਰ੍ਹਾਂ ਸੀ। ਅੱਛਾ।
ਕਹਿੰਦਾ ਵੀ ਤੁਸੀਂ ਬੈਂਗਲੌਰ ਹੋ ਕੇ, ਬੈਂਗਲੌਰ ਸਾਡੀ ਦੋ ਘੰਟੇ ਦੀ ਸਟੇ ਸੀ। ਜਦੋਂ ਅਸੀਂ ਬੋਰਡਿੰਗ ਪਾਸ ਲੈਣ ਗਏ ਉੱਥੇ, ਉਹ ਕਹਿੰਦੇ ਤੁਸੀਂ ਟਰੈਵਲ ਪਲਾਨ ਦਿਓ। ਟਰੈਵਲ ਪਲਾਨ, ਜਦ ਕਿ ਇਹਨਾਂ ਨੇ ਜਿਹੜੇ ਸਾਨੂੰ ਡਾਕੂਮੈਂਟ ਦਿੱਤੇ ਸੀ ਅਸੀਂ ਸਾਰੇ ਲੈ ਗਏ। ਮੈਂ ਰਿਟਰਨ 'ਚ ਦੱਸਤਾ ਵੀ ਅਸੀਂ ਇੱਥੇ ਇੱਥੇ ਜਾਣਾ। ਕਹਿੰਦੇ ਨਹੀਂ ਤੁਸੀਂ ਰਿਟਰਨ 'ਚ ਦਿਓ। ਮੈਂ ਇਹਨੂੰ ਬਲਕਾਰ ਨੂੰ ਕਾਲ ਕੀਤੀ, ਬਲਕਾਰ ਕਹਿੰਦਾ ਮੇਰੇ ਨਾਲ ਇੱਕ ਬੰਦਾ ਹੋਰ ਹੈ।
ਹੂੰ।
ਅਸੀਂ ਕਿਹਾ ਵੀ ਉਹ ਕਹਿੰਦਾ ਗਗਨ ਨਾਲ ਗੱਲ ਕਰੋ, ਇਹਨੇ ਸਾਨੂੰ ਗਗਨ ਦਾ ਨੰਬਰ ਦਿੱਤਾ। ਅਸੀਂ ਕਿਹਾ ਵੀ ਅਸੀਂ ਤੇ ਇਹ ਬੰਦੇ ਨੂੰ ਜਾਣਦੇ ਨਹੀਂ। ਕਹਿੰਦਾ ਨਹੀਂ, ਅਸੀਂ ਦੋਨਾਂ ਨੇ ਰਲ ਕੇ ਵੀਜ਼ਾ ਲਵਾਇਆ ਤੁਹਾਡਾ।
ਹੂੰ।
ਜਦੋਂ ਅਸੀਂ ਫਿਰ ਉਹ ਤੋਂ ਪੁੱਛਿਆ, ਉਹ ਕਹਿੰਦਾ ਟਰੈਵਲ ਪਲਾਨ ਹੁੰਦਾ ਨਹੀਂ, ਤੁਸੀਂ ਕਹਿੰਦਾ ਇੱਥੇ ਧਰਨਾ ਲਾ ਕੇ ਬਹਿ ਜਾਓ, ਨਹੀਂ ਕਹਿੰਦਾ ਤੁਸੀਂ ਇਹਨਾਂ ਨੂੰ ਡਾਲਰ ਦਿਖਾ ਦਿਓ ਵੀ ਡਾਲਰ ਦੇ ਦਿਓ ਏਅਰਲਾਈਨ ਵਾਲਿਆਂ ਨੂੰ।
ਵੀ ਅੱਛਾ, ਤੁਸੀਂ ਰਿਸ਼ਵਤ ਦੇ ਦਿਓ।
ਰਿਸ਼ਵਤ ਦੇ ਦਿਓ, ਦੋ ਹਜ਼ਾਰ ਡਾਲਰ ਦੇ ਦਿਓ।
ਡਾਲਰ ਦੇ ਦਿਓ, ਇੰਨੇ ਕਿੱਥੋਂ ਦੇ?
ਅਸੀਂ ਕਿਹਾ ਵੀ ਸਾਡੇ ਕੋਲ ਇੰਨੇ ਕਿੱਥੇ ਨੇ ਜਿੰਨੇ, ਕਹਿੰਦਾ ਜਿੰਨੇ ਹੈਗਾ ਤੁਸੀਂ ਉਹਨੇ ਦੇ ਦਿਓ।
ਦੋ ਹਜ਼ਾਰ ਡਾਲਰ ਤਕਰੀਬਨ ਦੋ ਲੱਖ ਰੁਪਏ ਵਾਂਗੂ ਪੈਸੇ
ਹਾਂਜੀ। ਦੋ ਕਹਿੰਦਾ ਗਗਨ ਨੇ ਕਹੀ ਇਹ ਸਾਨੂੰ, ਇਹ ਵੀ ਸਾਡੇ ਕੋਲ।
ਇਹਨੇ ਕਹੀ ਇਹ ਗੱਲ,
ਗਗਨ ਕੌਣ ਹੈ?
J S visa point Mohali ਤੋਂ ਹੈ ਜੀ।
ਅੱਛਾ, ਗਗਨ।
ਹਾਂਜੀ।
ਠੀਕ ਹੈ। ਜਿਨ੍ਹਾਂ ਦੀ ਜਿਨ੍ਹਾਂ ਦੀ ਭਾਨੇ ਸਿੱਧੂ ਨਾਲ ਗੱਲਬਾਤ ਚੱਲ ਰਹੀ ਹੈ, ਉਹ ਉਹ ਨੇ ਉਹ?
ਹਾਂਜੀ, ਉਹ ਨੇ।
ਠੀਕ ਹੈ।
ਫੇਰ ਕੀ ਕੀਤਾ ਇਹਨੇ, ਜਦੋਂ ਉਹ ਅਸੀਂ ਕਿਹਾ ਵੀ ਸਾਡੇ ਕੋਲ ਤਾਂ ਵੀਰੇ ਇਹ ਨਹੀਂ ਵੀ ਤੁਸੀਂ ਕ੍ਰੈਡਿਟ ਕਾਰਡ ਤੋਂ ਆਪ ਦੀ ਫੋਟੋ ਭੇਜੋ। ਚਲੋ ਉਹ ਦੇਖਿਆ ਇਹਨਾਂ ਨੇ, ਉਹ ਕਹਿੰਦੇ ਵੀ ਨਹੀਂ ਤੁਹਾਡਾ ਤਾਂ ਟਰੈਵਲ ਪਲਾਨ ਨਹੀਂ ਹੈਗਾ, ਵੀ ਤੁਸੀਂ ਵਾਪਸ ਜਾਓ।
ਹੋਟਲ ਬੁੱਕ ਆ ਤੁਹਾਡਾ, ਨਾ
ਵੀ ਨਾ ਹੋਟਲ ਬੁੱਕ ਆ, ਵੀ ਤੁਹਾਡਾ ਸਹੀ ਵੀਜ਼ਾ ਹੈ ਹੀ ਨਹੀਂ।
ਹੂੰ।
ਚਲੋ ਅਸੀਂ ਵਾਪਸ ਆ ਗਏ ਜੀ। ਵਾਪਸ ਆ ਕੇ ਅਸੀਂ ਇਹਨਾਂ ਤੋਂ ਪੈਸਿਆਂ ਦੀ ਪੂਸਿਆਂ ਦੀ ਬਹੁਤ ਮੰਗ ਕੀਤੀ, ਇਹਨਾਂ ਨੇ ਸਾਡੀ ਕੋਈ ਨਹੀਂ ਸੁਣੀ ਜੀ। ਅਸੀਂ ਇਹਦੇ ਦਫ਼ਤਰ 'ਚ ਗਏ ਮੋਹਾਲੀ, ਕਹਿੰਦਾ ਸਾਨੂੰ, ਕਹਿੰਦਾ ਮੋਹਾਲੀ ਆ ਜਾਓ ਤੁਸੀਂ ਇੱਕ ਵਾਰੀ, ਤੁਹਾਨੂੰ ਕਹਿੰਦਾ ਅਸੀਂ, ਕਹਿੰਦਾ ਮੈਂ ਯੂਕੇ ਦਾ ਵੀਜ਼ਾ ਲਵਾ ਦੂੰਗਾ ਦੁਬਾਰੇ ਵੀ ਤੁਹਾਡੇ ਚਲੋ ਜਿਹੜੇ ਪੈਸੇ ਖਰਾਬ ਹੋਏ ਨੇ। ਅਸੀਂ ਕਿਹਾ ਵੀ ਤੂੰ ਜ਼ਿੰਮੇਵਾਰੀ ਲਏਂਗਾ? ਕਹਿੰਦਾ ਹਾਂ ਮੈਂ ਪੂਰੀ ਜ਼ਿੰਮੇਵਾਰੀ ਲਊਂਗਾ। ਤੇ ਉਹਨੇ ਸਾਨੂੰ ਕਹਿੰਦਾ ਚਾਲੀ ਹਜ਼ਾਰ ਰੁਪਇਆ ਪਾ ਦਿਓ। ਅਸੀਂ ਆਪਣੇ ਫਾਦਰ ਸਾਹਿਬ ਦੇ ਖਾਤੇ ਨਾਲ ਇਹਨੂੰ ਚਾਲੀ ਹਜ਼ਾਰ ਰੁਪਇਆ ਪਾਇਆ ਜੀ।
ਗਗਨ ਨੂੰ, ਜੀਐਸ ਵੀਜ਼ਾ ਪੁਆਇੰਟ ਵਾਲਿਆਂ ਨੂੰ।
ਹੂੰ ਹੂੰ ਨਹੀਂ, ਚਾਲੀ ਹਜ਼ਾਰ ਰੁਪਏ ਕਾਹਦੇ ਮੰਗੇ ਸੀ?
ਜਦੋਂ ਅਸੀਂ ਜੀ ਚਾਲੀ ਹਜ਼ਾਰ ਰੁਪਇਆ ਪਾ ਤਿਆ, ਕਹਿੰਦਾ ਵੀ ਪਹਿਲਾਂ ਐਮਬੈਸੀ ਫੀਸ ਲੱਗੂਗੀ। ਅਸੀਂ ਕਿਹਾ ਵੀ ਐਮਬੈਸੀ ਫੀਸ ਅਸੀਂ ਕਾਰਡ ਤੋਂ ਕਟਾਵਾਂਗੇ।
ਨਹੀਂ, ਜ- ਜਦੋਂ ਤੁਹਾਡਾ ਕੈਨੇਡਾ ਦੇ ਤੁਸੀਂ ਕਹਿ ਕਹਿੰਦੇ ਹੋ ਵੀਜ਼ਾ ਕਿ ਤੁਸੀਂ ਬੰਗਲੌਰ ਜਾਂਦੇ ਹੋ, ਬੰਗਲੌਰ ਤੋਂ ਤੁਸੀਂ ਉੱਥੋਂ ਵਾਪਸ ਆ ਜਾਂਦੇ ਹੋ, ਵਾਪਸ ਆ ਕੇ ਫਿਰ ਤੁਸੀਂ ਦੁਬਾਰਾ ਕਿਵੇਂ ਉਸੇ ਬੰਦੇ ਤੇ ਭਰੋਸਾ ਕਰ ਲੈਂਦੇ ਹੋ?
ਹਾਂਜੀ। ਉਸੇ ਬੰਦੇ ਨੇ ਤਾਂ ਭਰੋਸਾ ਕੀਤਾ, ਜਾਣਦੇ ਨਹੀਂ ਸੀਗੇ।
ਅਸੀਂ ਉਹਨੂੰ ਜਾਣਦੇ ਨਹੀਂ ਸੀ,
ਉਹ ਕਹਿੰਦਾ ਵੀ
ਹੂੰ
ਅਸੀਂ ਤਾਂ ਉਦੋਂ ਬਾਅਦ ਜਾਣਨ ਲੱਗੇ।
ਤੁਹਾਡੇ ਜਿਹੜੇ ਪੈਸੇ ਖਰਾਬ ਹੋਏ ਨੇ ਵੀ ਅਸੀਂ ਤੁਹਾਡੇ ਖਰਾਬ ਨਹੀਂ ਹੋਣ ਦਿੰਦੇ, ਅਸੀਂ ਦੋਨੋਂ ਰਲ ਕੇ ਤੁਹਾਡਾ ਯੂਕੇ ਦਾ ਕੰਮ ਕਰ ਦਿੰਦੇ ਹਾਂ, ਵੀ ਪੈਸੇ ਤਾਂ ਅਸੀਂ ਵਾਪਸ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਅਸੀਂ ਕਹਿ ਤੇ ਵੀ ਸਾਡੇ ਪੈਸੇ ਵਾਪਸ ਕਰ ਦਿਓ। ਕਹਿੰਦਾ ਜੇ ਤੁਹਾਨੂੰ ਅਸੀਂ ਯੂਕੇ ਭੇਜ ਦਈਏ।
ਹੂੰ
ਅਸੀਂ ਕਿਹਾ ਵੀ ਚੱਲ ਦੇਖ ਲਓ। ਕਹਿੰਦਾ ਵੀ ਚਾਲੀ ਹਜ਼ਾਰ ਰੁਪਇਆ ਪਵਾ ਲਿਆ ਖਾਤੇ 'ਚ। ਫਿਰ ਉਹ ਤੋਂ ਬਾਅਦ ਸਾਨੂੰ ਕਹਿੰਦਾ ਤੁਹਾਡਾ ਤਾਂ ਵੀਜ਼ਾ ਹੀ ਕੈਂਸਲ ਹੋ ਗਿਆ ਯੂਕੇ ਦਾ।
ਹੂੰ ਅੱਛਾ।
ਮੈਂ ਕਿਹਾ ਵੀ ਸਾਨੂੰ ਮੇਲ ਦਿਖਾ ਦਿਓ। ਮੇਲ ਵਗੈਰਾ ਇਹਨਾਂ ਨੇ ਕੁਛ ਨਹੀਂ ਦਿੱਤੀ ਸਾਨੂੰ ਜੀ। ਉਹ ਤੋਂ ਬਾਅਦ ਇਹਨੇ ਮੇਰੇ ਡਾਕੂਮੈਂਟ, ਪਾਸਪੋਰਟ ਸਾਡੇ ਦੋਨਾਂ ਦੇ ਇਹਨਾਂ ਜੀਐਸ ਵੀਜ਼ਾ ਪੁਆਇੰਟ ਮੋਹਾਲੀ ਦੇ ਦਫ਼ਤਰ 'ਚ ਹੀ ਪਏ ਨੇ।
ਹੂੰ
ਜਦੋਂ ਅਸੀਂ ਅੱਜ ਵੀ ਸਾਡੇ ਡਾਕੂਮੈਂਟ ਤੇ ਪਾਸਪੋਰਟ ਉਹਨਾਂ ਦੇ ਕੋਲ ਹੀ ਨੇ, ਮੋਹਾਲੀ ਜੀਐਸ ਗਗਨ ਕੋਲੇ।
ਅੱਜ ਵੀ ਮਤਲਬ ਤੁਹਾਡੇ ਡਾਕੂਮੈਂਟ?
ਤੇ ਜਦੋਂ ਇਹਨੂੰ ਡਿਪਟੀ ਸਾਹਿਬ ਨੇ ਬੁਲਾਇਆ ਜੀ ਬਰਨਾਲੇ, ਤੇ ਇਹਨੇ ਮੈਨੂੰ ਫੋਨ ਕਰਕੇ ਕਿਹਾ, ਕਹਿੰਦਾ ਜਗਤਾਰ ਮੇਰੀ ਕੋਈ ਗੱਲਬਾਤ ਨਹੀਂ ਹੈਗੀ ਵੀਰੇ, ਮੈਨੂੰ ਨਾ ਇਹ ਚੀਜ਼ 'ਚ ਫਸਾਓ, ਤੁਹਾਡੇ ਪੈਸੇ ਸੋਨੇ ਬਲਕਾਰ ਨੂੰ ਦਿੱਤੇ ਨੇ, ਮੈਨੂੰ ਪੈਸੇ ਨਹੀਂ ਦਿੱਤੇ।
ਹੂੰ ਹੂੰ ਮਤਲਬ ਬਲਕਾਰ ਉਹ ਬੰਦਾ ਸੀ ਜਿਸ ਦੇ ਥਰੂ ਤੁਸੀਂ ਗਗਨ ਨੂੰ ਮਿਲੇ ਹੋ?
ਗਗਨ ਨੂੰ ਮਿਲਿਆ ਜਦੋਂ
ਹਾਂਜੀ
ਹੂੰ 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 ਹੂੰ
ਵੀਜ਼ਾ ਕੈਂਸਲ ਹੋ ਗਿਆ, ਉਦੋਂ ਬਾਅਦ ਮਿਲਿਆ। ਅਸੀਂ ਐਮਬੈਸੀ 'ਚ ਗਏ ਜੀ, ਐਮਬੈਸੀ ਵਾਲਿਆਂ ਨੇ ਸਾਨੂੰ ਇਹੀ ਚੀਜ਼ ਦੱਸੀ ਆ ਵੀ ਤੁਹਾਡੇ ਫੰਡ ਜਿਹੜੇ ਫੰਡ 'ਤੇ ਉਹ ਐਡਿਟ ਫਰੋਡ ਕਰਿਆ ਸੋਨੇ, ਠੀਕ ਆ, ਜਿਹੜਾ ਤੁਹਾਡਾ ਹੋਟਲ ਬੁੱਕ ਆ ਉਹ ਨਹੀਂ ਸਹੀ ਹੈਗਾ, ਉਹ ਤੁਸੀਂ ਨੇ ਡੰਮੀ ਕਹਿ ਦਿੰਦੇ ਆਪਾਂ, ਡੰਮੀ ਲੈ ਰੱਖੀ ਆ।
ਹੂੰ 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 ਹਾਂ ਹਾਂ ਹੂੰ
ਅਤੇ ਜਿਹੜੀ ਰਿਟਰਨ ਟਿਕਟ ਤੀ ਉਹ ਵੀ ਇਹਨਾਂ ਨੇ ਡੰਮੀ ਲੈ ਰੱਖੀ ਤੀ, ਟਿਕਟਾਂ ਵੀ ਡੰਮੀ 'ਚ ਤੀਆਂ।
ਵੀ ਮਤਲਬ ਫੇਕ ਟਿਕਟਾਂ ਸੀ ਉਹ?
ਹਾਂਜੀ,
ਹਾਂਜੀ, ਆਪਣੇ ਕੋਲੇ ਪਈਆਂ ਨੇ
ਹੂੰ
ਸਾਰੇ ਪ੍ਰੂਫ ਵੀਰ ਜੀ, ਇੱਕ ਇੱਕ ਪ੍ਰੂਫ ਸਾਡੇ ਕੋਲੇ ਸਾਰਾ ਪਿਆ ਉਹਦੇ ਖਿਲਾਫ।
ਟਿਕਟਾਂ ਦੀਆਂ ਫੋਟੋਆਂ, ਏ ਟੂ ਜ਼ੈਡ ਪ੍ਰੂਫ ਪਿਆ। ਬਲ ਇਹ ਕਹਿੰਦਾ ਮੈਨੂੰ ਵੀਰੇ ਮੇਰਾ ਨਾਂ ਨਾ ਲਓ, ਵੀ ਮੈਂ ਤੇਰੇ ਡਾਕੂਮੈਂਟ ਨੇ ਜਿਹੜੇ ਜਦ ਮੈਂ ਆਊਂਗਾ ਡਿਪਟੀ ਕੋਲੇ ਤੈਨੂੰ ਮੈਂ ਫੜਾ ਜੂੰ, ਬਕਾਇਦਾ ਇਹਦੀ ਰਿਕਾਰਡਿੰਗ ਆ।
ਹੂੰ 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 ਅਹ ਕੌਣ ਕਹਿੰਦਾ ਸੀ ਇਹ ਗੱਲ?
ਬ ਇਹ ਗਗਨ ਗਗਨ Chandigarh G S visa point ਵਾਲਾ।
ਗਗਨ
ਗਗਨ ਕੋਲੇ ਤੁਹਾਡੇ ਡਾਕੂਮੈਂਟ ਪਏ ਸੀ?
ਪਏ ਨੇ,
ਪਏ ਸੀ।
ਅੱਜ ਵੀ
ਹੁਣ ਵੀ ਪਏ ਨੇ।
ਉਹ ਤੁਹਾਡੇ ਉਹ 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 ਕਿਵੇਂ ਪਹੁੰਚੇ ਤੁਹਾਡੇ?
ਪਏ ਨੇ ਜੀ।
ਉਹ ਸਾਨੂੰ ਫੋਨ ਕਰੀ ਗਿਆ ਮੈਨੂੰ, ਜਗਤਾਰ ਉਰੇ ਆ, ਮੇਰੀ ਗੱਲ ਸੁਣ ਕੇ ਜਾਈਂ, ਜ਼ਰੂਰੀ ਆ, ਉਰੇ ਆ ਗੱਲ ਸੁਣ ਕੇ ਜਾਈਂ।
ਹੂੰ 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 ਹੂੰ
ਅਸੀਂ ਨੇ ਕਿਹਾ ਵੀ ਠੀਕ ਆ, ਗੱਲ ਸੁਣਦੇ ਆ।
ਜਦ ਅਸੀਂ ਬਾਗੇ ਉੱਥੇ
ਅਸੀਂ ਬਾਗੇ
ਹਾਂਜੀ।
ਸਾਡੀ ਬੇਇੱਜ਼ਤੀ ਕਰੀ ਬਹੁਤ ਜ਼ਿਆਦੇ,
ਨਹੀਂ ਨਹੀਂ ਉਦੋਂ ਬਾਅਦ ਪਹਿਲਾਂ ਦੀ ਗੱਲ ਆ, ਅਸੀਂ ਬਾਅਦ 'ਚ
ਬੇਇੱਜ਼ਤੀ ਕਰੀ ਬਹੁਤ ਜ਼ਿਆਦੇ ਇਹਨੇ
ਅੱਛਾ।
ਬੁਲਾਏ ਵੀਰੇ, ਉਹਨੇ ਬੁਲਾਏ,
ਗਗਨ ਇਹਨੇ ਗਗਨ ਨੇ।
ਹੂੰ
ਪਾਸਪੋਰਟ ਮੈਨੂੰ ਕਹਿੰਦਾ ਦੇ ਦੇ ਵੀ ਇਹੀ ਤੇਰਾ ਅਸੀਂ ਹੱਲ ਕਰ ਦਾਂਗੇ, ਵੀ ਜਿਹੜਾ ਤੇਰਾ ਖਰਚਾ ਹੋਇਆ ਗਾ ਤੈਨੂੰ ਕੈਨੇਡਾ ਭੇ ਭੇਜ ਦਾਂਗੇ ਜਾਂ ਯੂਕੇ ਭੇਜ ਦਾਂਗੇ।
ਹੂੰ ਹੂੰ ਹੂੰ
ਕਹਿੰਦਾ ਸੌ ਪਰਸੈਂਟ ਯੂਕੇ ਦਾ ਵੀਜ਼ਾ ਮੈਂ ਲੈ ਕੇ ਦਊਂ।
ਹੂੰ
ਚਲੋ ਅਸੀਂ ਨੇ ਇਹ ਗੱਲ ਜਦੋਂ ਬੰਦਾ ਭੁਲਾ ਲਿਆ, ਵਿਸ਼ਵਾਸ ਕਰ ਲਿਆ।
ਵਿਸ਼ਵਾਸ ਕਰ ਲਿਆ। ਹੂੰ
ਉਦੋਂ ਪਹਿਲਾਂ ਤਾਂ ਅਸੀਂ ਬਲਕਾਰ 'ਤੇ ਕਰਿਆ ਤੀ, ਇਹਨੂੰ ਤਾਂ ਜਾਣਦੇ ਵੀ ਨਹੀਂ ਤੇ ਸਾਨੂੰ ਐਂ ਵੀ ਇਹ ਬੰਦਾ ਠੀਕ ਹੋਊ ਜਿਹੜੇ ਹਿਸਾਬ ਨਾਲ ਗੱਲਾਂ ਕਰ ਰਿਹਾ ਹੈਗਾ।
ਹੂੰ ਹੂੰ ਹੂੰ
ਅਸੀਂ ਇਹਨੂੰ ਉਹ ਕਰਤਾ। ਜਦੋਂ ਅਸੀਂ ਪਿੰਡ ਪਹੁੰਚੇ, ਸਾਡੇ ਪਿੰਡ ਪਹੁੰਚਣ ਦੇ ਰਾਹ 'ਚ ਮੈਨੂੰ ਫੋਨ ਕਰਤਾ, ਕਹਿੰਦਾ ਬਾਈ ਚਾਲੀ ਹਜ਼ਾਰ ਰੁਪਇਆ ਪਾਇਓ।
ਹੂੰ ਹੂੰ
ਮਾਂ ਵੀਰੇ ਮੇਰੇ ਕੋਲ ਇੰਨੇ ਪੈਸੇ ਹੈ ਨਹੀਂ ਹੁਣ।
ਹੂੰ
ਕਹਿੰਦਾ ਜਿਵੇਂ ਮਰਜ਼ੀ ਕਰਕੇ ਮੈਨੂੰ ਚਾਲੀ ਹਜ਼ਾਰ ਰੁਪਇਆ ਪਾ। ਅਸੀਂ ਨੇ ਵੀਰੇ ਔਖੇ ਸੌਖੇ ਹੋ ਕੇ ਚਾਲੀ ਹਜ਼ਾਰ ਰੁਪਇਆ
ਮੈਂ ਆਪਦੀਆਂ ਬਾਲੀਆਂ
ਮਾਤਾ ਦੀਆਂ ਬਾਲੀਆਂ ਵੇ।
ਇਹਨੂੰ ਪਾਇਆ ਵੀਰੇ
ਵੇਚੀਆਂ, ਫੇਰ ਮੈਂ ਗਗਨ ਨੂੰ ਪੈਸੇ ਪਾਏ।
ਅੱਛਾ।
ਚਾਲੀ ਹਜ਼ਾਰ ਦੀਆਂ ਬਾਲੀਆਂ ਵੇਚੀਆਂ, ਫੇਰ ਅਸੀਂ ਨੇ ਗਗਨ ਨੂੰ ਚੰਡੀਗੜ੍ਹ ਪੈਸੇ ਪਾਏ।
ਹਾਂ। ਹੂੰ
ਫੇਰ ਉਹ ਕਹਿੰਦਾ ਕਹਿੰਦਾ ਫੇਰ ਵੀ ਨਹੀਂ ਵੀਜ਼ਾ ਆਇਆ ਹੈਗਾ।
ਹੂੰ
ਗਗਨ ਨੇ ਮੈਨੇ ਬਲਕਾਰ ਨੇ ਰਲ ਕੇ ਦੋਨਾਂ ਨੇ ਸਾਡੇ ਠੱਗੀ ਮਾਰੀ, ਸਾਡੀ ਦੋ ਵਿੱਘੇ ਜ਼ਮੀਨ ਵੇਚ ਕੇ ਪੁੱਤ ਅਸੀਂ ਨੇ ਫੇਰ ਇਹਨਾਂ ਨੂੰ ਪੈਸੇ ਦਿੱਤੇ।
ਬਲਕਾਰ ਨੇ।
ਸਾਡੇ ਰੱਜ ਕੇ ਠੱਗੀ ਮਾਰੀ, ਹਰੇਕ ਚੀਜ਼ 'ਚ
ਸਾਡੇ ਕੋਲੇ ਉਹੀ ਵੀ
ਹੂੰ ਹੂੰ
ਇਹਨਾਂ ਨੇ ਝੂਠ ਬੋਲਿਆ। ਸਾਡੇ ਕੋਲੇ ਬਗੈਰਾ ਕਾਗਜ਼ ਵੀ ਪਏ ਨੇ, ਰਿਕਾਰਡਿੰਗਾਂ ਵੀ ਪਈਆਂ ਨੇ, ਸਾਡੇ ਕੋਲੇ ਸਾਰਾ ਸਬੂਤ ਪਿਆ।
ਹੂੰ
ਇਹ ਗਗਨ ਨੇ, ਆਹ ਡ੍ਰੀਮ ਲੈਂਡ ਵਾਲਿਆਂ ਨੇ ਬ- ਸਾਡੇ ਨਾਲ ਠੱਗੀ ਮਾਰੀ ਬ- ਬਰਨਾਲੇ ਤੋਂ।
ਹੂੰ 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 ਮਾਤਾ, ਕਿ- ਕਿੰਨੇ ਪੈਸੇ ਨੇ ਕੁੱਲ ਜਿਨ੍ਹਾਂ ਦਾ ਤੁਸੀਂ ਤੁਸੀਂ ਕਹਿ ਰਹੇ ਹੋ ਕਿ ਠੱਗੀ ਮਾਰੀ ਗਈ?
ਬਾਰਾਂ ਲੱਖ
ਬਾਰਾਂ ਲੱਖ ਚਾਲੀ ਹਜ਼ਾਰ ਰੁਪਈਆ ਪੁੱਤ ਸਾਡਾ ਇਸ ਟਾਈਮ।
ਅੱਛਾ,
ਹਾਂ,
ਜੀ ਚੋਂ ਅਠਾਰਾਂ ਚੋਂ ਛੇ ਵਾਪਸ ਕਰ।
ਅ, ਤੁਸੀਂ ਅ, ਗਗਨ ਨੂੰ ਡਾਇਰੈਕਟ ਪੈਸੇ ਦਿੱਤੇ ਸੀ ਜਾਂ ਫਿਰ? ਬ-
ਅਸੀਂ ਨੇ ਬਲਕਾਰ ਨੂੰ ਪੈਸੇ ਦਿੱਤੇ ਨੇ ਡਾਇਰੈਕਟ।
ਹੂੰ
ਬਲਕਾਰ ਨੂੰ ਜੇ ਹੁਣ ਅਸੀਂ ਕਹਿੰਦੇ ਹਾਂ, ਉਹ ਕਹਿੰਦਾ ਮੈਂ ਗਗਨ ਨੂੰ ਦਿੱਤੇ ਨੇ, ਉਹ ਕਹਿੰਦਾ ਮੇਰੇ ਨਾਲ ਗਗਨ ਨੇ ਠੱਗੀ ਮਾਰੀ ਹੈ। ਬਲਕਾਰ ਕਹਿੰਦਾ ਬਲਕਾਰ ਨੇ ਸਾਡੇ ਨਾਲ ਮਾਰੀ, ਉਹ ਕਹਿੰਦਾ ਮੇਰੇ ਨਾਲ ਗਗਨ ਨੇ ਠੱਗੀ ਮਾਰੀ। ਹੁਣ ਦੋਏ ਰਲੇ ਮਿਲੇ ਨੇ ਇਹ ਗਗਨ ਔਰ ਬਲਕਾਰ।
ਹੂੰ
ਜਿਹਦੇ ਡਿਪਟੀ ਸਾਹਿਬ ਕੋਲੇ ਆਇਆ ਉਦੋਂ।
ਹੂੰ ਹੂੰ ਮਤਲਬ ਤੁਸੀਂ ਕਾਨੂੰਨੀ ਕਾਰਵਾਈ ਵੀ ਕਰਨ ਦੀ ਕੋਸ਼ਿਸ਼ ਕੀਤੀ
ਹਾਂਜੀ ਹਾਂਜੀ
ਹਾਂ,
ਉਹਨਾਂ ਤੇ?
ਹਾਂਜੀ।
ਹੂੰ
ਕਾਨੂੰਨੀ ਵੀ ਕਾਰਵਾਈ ਕਰੀ।
ਤੇ ਜਦੋਂ ਆਇਆ ਗਗਨ, ਗਗਨ ਉੱਥੋਂ ਆ ਗਿਆ, ਆ ਕੇ ਦਫ਼ਤਰ 'ਚ ਚਲੋ ਰੀਡਰ ਸਾਹਿਬ ਨੇ ਫੋਨ ਲਾਇਆ, ਉਹਦਾ ਫੋਨ ਨਹੀਂ ਚੱਕਿਆ ਜੀ।
ਹੂੰ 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 ਹੂੰ
ਜਿਹੜੇ ਜਥੇਬੰਦੀ ਵਾਲੇ ਡਕੌਂਦਾ ਵਾਲੇ ਨੇ ਆਪਣੇ ਨਾਲੇ ਜੀ, ਉਹਨਾਂ ਨੇ ਫੋਨ ਲਾਇਆ, ਉਹਨਾਂ ਦਾ ਵੀ ਨਹੀਂ ਚੱਕਿਆ ਜੀ।
ਹੂੰ ਹੂੰ
ਘੱਟੋ ਘੱਟ ਉਹਨੂੰ ਪੰਦਰਾਂ ਵੀਹ ਫੋਨ ਲਾਏ।
ਹੂੰ
ਉਦੋਂ ਬਾਅਦ ਗਗਨ ਦੇ ਫੋਨ 'ਤੇ ਫੋਨ ਆਇਆ ਉਹਦਾ, ਕਹਿੰਦਾ ਆਹ ਦੇਖ ਲਓ ਵੀਰੇ ਫੋਨ ਆ ਰਿਹਾ ਬਲਕਾਰ ਦਾ।
ਹੂੰ ਹੂੰ ਹੂੰ
ਅਸੀਂ ਕਿਹਾ ਚੱਕ ਕੇ ਕਹਿ ਦੇ ਵੀ ਆ ਜਾਊਗਾ।
ਹੂੰ
ਇਹ ਜੇ ਉਹ ਆਉਂਦਾ ਤਾਂ ਦੋਨਾਂ ਦੀ ਗੱਲਬਾਤ ਪਤਾ ਲੱਗ ਜਾਂਦੀ ਵੀ ਕਿਹਦੇ ਕੋਲੇ ਕਿੰਨੇ ਨੇ, ਕਿਹਦੇ ਕੋਲੇ ਕਿੰਨੇ ਨੇ ਵੀਰੇ, ਠੀਕ ਆ।
ਹੂੰ ਹੂੰ
ਉਦੋਂ ਬਲਕਾਰ ਨਹੀਂ ਆਇਆ। ਉਦੋਂ ਬਾਅਦ ਇਹ ਆਈ ਗਿਆ, ਇਹਨੇ ਕੋਈ ਇਹ ਕਹਿ ਇਹਨੇ ਕੋਈ ਡਾਕੂਮੈਂਟੇਸ਼ਨ, ਕੋਈ ਕਾਗਜ਼ ਨਹੀਂ ਉਰੇ ਦਿੱਤਾ।
ਹੂੰ
ਬਕਾਇਦਾ ਡਿਪਟੀ ਸਾਹਿਬ ਇਹਨੂੰ ਬੁਲਾਈ ਗਏ, ਇਹ ਆਇਆ ਨਹੀਂ ਗਾ।
ਹੂੰ
ਉਲਟਾ ਡਿਪਟੀ ਸਾਹਿਬ 'ਤੇ ਅਰਜੀ ਦੇਤੀ ਕੋਰਟ 'ਚ।
ਅੱਛਾ, ਕੀ ਮਤਲਬ ਕੀ ਅਰਜ਼ੀ ਕੀ ਦਿੱਤੀ ਸੀ?
ਅਰਜੀ ਇਹ ਦਿੱਤੀ, ਕਹਿੰਦਾ ਵੀ ਮੈਨੂੰ ਤੰਗ ਪਰੇਸ਼ਾਨ ਕਰ ਰਹੇ ਨੇ।
ਅੱਛਾ,
ਨਾਲੇ ਤਾਂ
ਗਗਨ ਨੇ ਜੀ,
ਜੇ ਅਸੀਂ ਨੇ ਪੈਸੇ
ਚੋਰੀ ਕਰ।
ਗਗਨ ਨੇ ਇਹ ਅ,
ਮੰਗੇ ਤਾਂ ਗਗਨ ਨੇ
ਹਾਂਜੀ,
ਗਗਨ ਨੇ
ਆਹ ਕੰਮ ਕਰਿਆ।
ਗਗਨ ਨੇ ਡਿਪਟੀ ਸਾਹਿਬ 'ਤੇ ਅਰਜੀ ਦੇਤੀ ਕਿ ਇਹ ਮੈਨੂੰ ਪਰੇਸ਼ਾਨ ਕਰ ਰਹੇ ਨੇ, ਮੇਰੇ ਨਾਲ ਇਹਨਾਂ ਦੀ ਕੋਈ ਗੱਲਬਾਤ ਨਹੀਂ।
ਹਾਂ ਹੂੰ
ਜੋ ਕਿ ਬਿਆਨ ਬਲਕਾਰ ਸਿੰਘ ਦਈ ਖੜਾ ਤੀ, ਲਿਖਤ 'ਚ ਵੀ ਦਈ ਖੜਾ।
ਹੂੰ
ਜਦੋਂ ਡਿਪਟੀ ਸਾਹਿਬ ਨੇ ਜੱਜ ਸਾਹਿਬ ਨੂੰ ਕਿਹਾ ਵੀ ਸਾਨੇ ਤਾਂ ਬੁਲਾਉਣੀ ਹੈ, ਜਦੋਂ ਇੱਕ ਬੰਦਾ ਉਹਨੂੰ ਕਹਿ ਰਿਹਾ ਵੀ ਹਾਂ ਉਹਨੇ ਕਰਿਆ, ਤਾਂ ਮੂੰਹੋਂ ਦੋਈ ਆ ਕੇ ਗੱਲ ਕਰ ਜੇ, ਖਤਮ।
ਹੂੰ ਹੂੰ
ਉਹਨਾਂ ਨੇ ਡਿਪਟੀ ਸਾਹਿਬ ਨੇ ਸੀ ਆਈ ਭੇਜਤਾ ਕੇਸ।
ਹੂੰ
ਸੀ ਆਈ ਵਾਲਿਆਂ ਨੇ ਘੱਟੋ ਘੱਟ ਪੰਜਾਹ ਫੋਨ ਲਾਏ ਨੇ।
ਹੂੰ
ਇੱਕ ਵਾਰ ਫੋਨ ਚੱਕਿਆ ਸੀ ਉਹਨੇ ਵੀ ਮੈਂ ਹਾਂ ਜੀ ਆ ਜਾਊਂਗਾ, ਕੋਈ ਗੱਲ ਨਹੀਂ। ਉਦੋਂ ਬਾਅਦ ਉਹਨੇ ਕੋਈ ਫੋਨ ਨਹੀਂ ਚੱਕਿਆ, ਕੋਈ ਉਹਨੇ ਕੋਈ ਪ੍ਰੂਫ ਨਹੀਂ ਦਿੱਤਾ, ਕੋਈ ਗੱਲਬਾਤ ਨਹੀਂ ਕਰੀ।
ਹੂੰ
ਅਤੇ ਡਿਪਟੀ ਸਾਹਿਬ ਉਹ ਐਸ ਐਚ ਓ ਸਾਹਿਬ ਕਹਿੰਦੇ ਵੀ ਤੂੰ ਇੱਕ ਵਾਰ ਆ ਜਾ, ਆਪਾਂ ਗੱਲ ਤਾਂ ਕਰ ਲਈਏ, ਸੱਚਾਈ ਦਾ ਪਤਾ ਲੱਗ
ਹੂੰ ਹੂੰ
ਜੇ ਉਹ ਸੱਚੇ ਹੁੰਦੇ ਆਉਂਦੇ ਪੁੱਤ, ਉਹ ਝੂਠੇ ਤੇ ਉਹਨਾਂ ਨੇ ਪੈਸੇ ਖਾਦੇ ਹੋਏ ਨੇ ਤਾਂ ਨਹੀਂ ਉਹ ਆ ਰਹੇ ਉੱਥੇ।
ਜਾਊਗਾ। ਇਹ ਬਾਈ ਇਹ ਹੋਰ ਵੀ ਹੈ ਜੀ, ਜੇ ਉਹ ਬੰਦਾ
ਹੂੰ ਹੂੰ
ਭਵਾਨੀਗੜ੍ਹ ਥਾਣੇ 'ਚ ਵੀ ਨਹੀਂ ਆਏ, ਸ- ਉੱਥੇ ਬੁਲਾਏ, ਬਰਨਾਲੇ ਬੁਲਾਏ, ਉੱਥੇ ਵੀ ਨਹੀਂ ਆਏ।
ਹੂੰ
ਜਥੇਬੰਦੀਆਂ ਬੁਲਾ ਰਹੀਆਂ ਨੇ, ਉੱਥੇ ਨਹੀਂ ਆ ਰਹੇ। ਇਹ ਬਲਕਾਰ ਔਰ ਗਗਨ ਦੋਏ ਰਲ ਮਿਲ ਕੇ ਠੱਗੀਆਂ ਲਾ ਰਹੇ ਨੇ, ਪਰ ਸਾਨੂੰ ਇਹ ਏਜੰਟਾਂ ਤੋਂ ਬਚਾਓ, ਦੁਨੀਆ ਬਚੇ ਏਜੰਟਾਂ ਤੋਂ।
ਹੂੰ ਹੂੰ ਹੂੰ
ਕਾਦੀਆਂ ਵਾਲੇ, ਕਾਦੀਆਂ ਜਿਹੜੀ ਜਥੇਬੰਦੀ ਹੈ, ਉਹ ਉਹਦਾ ਸਾਥ ਦੇ ਰਹੀ ਹੈ ਚੋਰ ਦਾ। ਅਸੀਂ ਨੇ ਗਗਨ ਦਾ, ਉਹ ਨਹੀਂ ਨਹੀਂ ਉਹਦਾ ਬਲਕਾਰ ਦਾ ਜੀ।
ਅੱਛਾ, ਉਹਦਾ ਗਗਨ ਦਾ? ਨਹੀਂ, ਤੁਸੀਂ ਗਗਨ ਨੂੰ ਚ- ਚੋਰ ਕਹਿ ਰਹੇ ਹੋ, ਅ, ਤੁਹਾਡੇ ਤੋਂ ਪੈਸੇ ਤਾਂ ਬਲਕਾਰ ਨੇ ਲਏ ਨੇ ਨਾ?
ਹਾਂਜੀ, ਬਲਕਾਰ ਨੇ ਲਏ ਨੇ, ਇਹਨੇ ਵੀ ਸਾਤੋਂ ਚਾਲੀ ਹਜ਼ਾਰ ਰੁਪਇਆ ਲਿਆ।
ਬਲਕਾਰ ਨੇ ਪ੍ਰੂਫ ਦਿਖਾਇਆ ਕਿ ਮੈਂ ਗਗਨ ਨੂੰ ਪਾਏ ਨੇ। ਉਹ
ਅੱਛਾ, ਬਲਕਾਰ ਨੇ ਤੁਹਾਨੂੰ ਪ੍ਰੂਫ ਪੇਸ਼ ਕੀਤੇ
ਹਾਂਜੀ
ਟਰਾਂਸਫਰ, ਹਾਂਜੀ,
ਨੇ?
ਹਾਂਜੀ।
ਹਾਂ, ਸਾਨੂੰ ਪ੍ਰੂਫ ਦਿਖਾਏ ਨੇ।
ਪ੍ਰੂਫ ਦਿਖਾਇਆ ਸਾਨੂੰ, ਟਰਾਂਸਫਰ ਕੀਤੇ ਨੇ ਉਹਨੇ ਆਪਣੇ
ਹੂੰ
ਤੇ ਉਹ ਬਕਾਇਦਾ ਲਿਖਤ ਦੇ ਕੇ ਗਿਆ ਜੀ ਉਹ।
ਖਾਤੇ 'ਚ। ਲਿਖਤ ਵੀ ਪਈ ਆ ਸਾਡੇ ਕੋਲੇ ਵੀ ਗਗਨ ਦੇ ਆ, ਦੇਖੋ ਦਫ਼ਤਰ ਦਾ ਨਾਮ ਆ, ਸਾਰਾ ਕੁਝ।
ਅੱਛਾ,
ਮੈਂ ਗਗਨ ਨੂੰ ਪੈਸੇ ਦਿੱਤੇ ਹੋਏ ਨੇ, ਵੀ ਗਗਨ ਤੁਹਾਡੇ ਪੈਸੇ ਦੇਣਦਾਰ ਹੈ।
ਇਹ ਲਿਖਤ ਤੁਹਾਨੂੰ ਕਿੱਥੇ ਦੇ ਕੇ ਗਿਆ ਉਹ?
ਇਹ ਡਿਪਟੀ
ਇਹ ਜੀ ਡਿਪਟੀ
ਇਹ ਇਹ
ਦੇ ਜੀ।
ਸਾਹਿਬ ਦੇ ਆਇਆ ਸੀਗਾ ਬਲਕਾਰ।
ਇਹ ਅ, ਡਿਪਟੀ ਸਾਹਿਬ ਦੇ ਆਇਆ ਸੀ ਬਲਕਾਰ, ਜਿਹੜਾ ਜਿੱਤੋਂ ਬਾਈ ਹੋਰੀ ਕਹਿੰਦੇ ਨੇ ਕਿ ਜਿਸ ਤੋਂ ਅਸੀਂ ਵੀਜ਼ਾ ਲਵਾਉਣ ਦੀ ਗੱਲ ਕਰੀ ਸੀ, ਪਰ ਉਸ ਤੋਂ ਬਾਅਦ ਜਿਹੜਾ ਬਲਕਾਰ ਹੈ ਉਹ ਅੱਗੇ ਕਹਿੰਦਾ ਕਿ ਮੈਂ ਤਾਂ ਵੀਜ਼ਾ ਤੁਹਾਡਾ ਗਗਨ ਤੋਂ ਲਗਵਾਉਣ ਲੱਗਿਆ ਸੀ, ਜਿਹੜਾ ਦਫ਼ਤਰ ਹੈ ਮੋਹਾਲੀ ਦੇ ਵਿੱਚ ਜੀ ਐਸ ਵੀਜ਼ਾ ਪੁਆਇੰਟ, ਤੇ ਅੱਜ ਕੱਲ੍ਹ ਆਪਾਂ ਭਾਨੇ ਸਿੱਧੂ ਦੇ ਨਾਲ ਉਹਨਾਂ ਦੇ ਡਿਸਪਿਊਟ ਦੇਖ ਹੀ ਰਹੇ ਹਾਂ। ਤੇ ਕੀ ਬਾਈ ਫਿਰ ਜਦੋਂ ਇਹ ਕੁਛ ਦੇ ਦਿੰਦੇ ਨੇ, ਫਿਰ ਇਸ ਤੋਂ ਬਾਅਦ ਤੁਸੀਂ ਗਗਨ ਨਾਲ ਸੰਪਰਕ ਕਰਦੇ ਹੋ ਜਾਂ ਫਿਰ ਗਗਨ ਕਿਤੇ ਆਉਂਦੇ ਨੇ ਤੁਹਾਡੇ ਬੁਲਾਇਆਂ ਤੋਂ?
ਨਹੀਂ, ਉਦੋਂ ਬਾਅਦ ਕਦੇ ਨਹੀਂ ਆਈ ਜੀ।
ਨਾ ਕਿਤੇ ਨਹੀਂ ਆਉਂਦੇ,
ਅਸੀਂ ਨੇ ਜ਼ੋਰ
ਫੋਨ ਹੀ
ਕਦੇ ਨਹੀਂ ਆਏ।
ਲਾ ਲਿਆ, ਫੋਨ ਨਹੀਂ ਚੱਕਦੇ, ਕੋਈ
ਨਹੀਂ ਚੱਕ ਰਹੇ ਜੀ ਸਾਡਾ।
ਹੂੰ ਹੂੰ
ਦਲੀਲ ਨਹੀਂ ਪੇਸ਼ ਕਰਦੇ। ਅਸੀਂ ਨੇ ਕਿਹਾ ਸੀ ਵੀ ਐਸ ਐਚ ਓ ਸਾਹਿਬ ਆ ਕੇ ਦਲੀਲ ਪੇਸ਼।
ਨਾ ਗਗਨ ਚੱਕਦਾ, ਨਾ ਬਲਕਾਰ ਚੱਕਦਾ, ਸਾਨੂੰ ਤਾਂ ਦੋਨਾਂ ਨੇ ਬਦੀਨ ਕਰ ਲਿਆ।
ਦੋ ਘ ਦੋ ਮਹੀਨੇ ਪਹਿਲਾਂ ਜੀ, ਜੀਰੀ ਲਗਾਉਣ ਤੋਂ ਪਹਿਲਾਂ ਇਹਨਾਂ ਦੀ ਜਥੇਬੰਦੀ ਕਾਦੀਆਂ ਨੇ ਕਿਹਾ ਸੀਗਾ ਵੀ ਸਾਡੇ ਕਰਕੇ ਇਹਨੂੰ ਟਾਈਮ ਦੇ ਦਿਓ, ਇਹ ਤੁਹਾਡੇ ਨਾਲ ਜਾਊਗਾ, ਸਾਡੀ ਜਥੇਬੰਦੀ ਜਾਊਗੀ, ਅਸੀਂ ਗਗਨ ਤੋਂ ਤੁਹਾਨੂੰ ਪੈਸੇ ਵਾਪਸ ਲੈ ਕੇ ਦੇਵਾਂਗੇ।
ਹੂੰ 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 ਹੂੰ
ਬਕਾਇਦਾ ਉਹ ਦੋ ਤਿੰਨ ਵਾਰ ਜਾ ਵੀ ਆਏ ਸੀਗੇ ਉਹਦੇ ਕੋਲੇ, ਗਗਨ ਕੋਲੇ।
ਹੂੰ
ਗਗਨ ਕਹਿੰਦਾ ਸੀ ਜਗਤਾਰ ਨੂੰ ਬੁਲਾਓ, ਇਹਨਾਂ ਨੇ ਮੈਨੂੰ ਬੁਲਾਇਆ ਨਹੀਂ ਗਾ ਕਾਦੀ ਵਾਲਿਆਂ ਨੇ ਜੀ।
ਹੂੰ ਹੂੰ ਤੁਸੀਂ ਕਿਉਂ ਨਹੀਂ ਨਾਲ ਗਏ ਫਿਰ ਜਦੋਂ ਉਹ ਜਾਂਦੇ?
ਸਾਨੂੰ ਦੱਸੇ ਹੀ ਨਹੀਂ,
ਸਾਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਵੀ ਕਾਦੀਆਂ ਵਾਲੇ ਕਿਹੜੇ ਟਾਈਮ ਜਾ ਰਹੇ ਨੇ, ਕਿਹੜੇ ਟਾਈਮ ਨਹੀਂ ਜੀ।
ਫਿਰ ਤੁਹਾਨੂੰ ਕੀ ਪਤਾ ਵੀ ਉਹ ਗਏ ਨੇ ਜਾਂ ਫਿਰ ਗੱਲ ਹੀ ਨਹੀਂ।
ਆਪ ਦੱਸ ਰਹੇ ਸੀਗੇ ਜਦੋਂ ਬਲਕਾਰ ਆਦਾ ਆ ਜਾਂਦਾ ਸੀਗਾ
ਆਪ ਦੱਸਦੇ ਵੀ ਅਸੀਂ ਜਾਏ ਆਏ।
ਹੂੰ
ਥਾਂ ਉੱਥੇ ਥਾਣੇ 'ਚ, ਸੀ I L 'ਚ, ਉੱਥੇ ਦੱਸ ਰਿਹਾ ਵੀ ਕਿ ਮੈਂ ਦੋ ਵਾਰ ਜਾ ਚੁੱਕਿਆ, ਕੋਈ ਰਾਹ ਨਹੀਂ ਦੇ ਰਿਹਾ ਮੈਨੂੰ।
ਹੂੰ ਹੂੰ
ਜੇ ਅਸੀਂ ਇਹਨਾਂ ਨੂੰ ਪ੍ਰੂਫ ਵੀ ਰੀਜ਼ਨ ਪੁੱਛਿਆ ਵੀ ਸਾਡੇ ਵੀਜ਼ੇ ਦਾ ਰੀਜ਼ਨ ਕੀ ਹੈ, ਵੀ ਸਾਨੂੰ ਕਿਉਂ ਵਾਪਸ ਕੀਤਾ,
ਅਤੇ ਐਸ ਐਚ ਓ
ਹੂੰ
ਇਹ ਕਹਿੰਦੇ ਨੇ ਵੀ ਤੁਹਾਡੀ ਕੋਈ ਗਲਤੀ ਹੋਣੀ, ਜਦ ਕਿ ਅਸੀਂ ਕੈਪਸ ਨੋਟ ਕਢਵਾਏ ਆ ਆਪਦੇ, ਸਾਰੀ ਮੇਲ ਪਾ ਕੇ ਉਹ 'ਚ ਮੇਲ ਆਈ ਹੈ ਵੀ ਇਹਨਾਂ ਦੇ ਜਿਹੜੇ ਫੰਡ ਨੇ ਉਹ ਹਰਿਆਣੇ ਦੇ ਬੰਦੇ ਦੇ ਜਗਤਾਰ ਸਿੰਘ ਦੇ ਨਾਮ 'ਤੇ ਐਡਿਟ ਕਰਕੇ ਲਾ ਚੁੱਕੇ।
ਹੂੰ ਹੂੰ ਮਤਲਬ ਕਿ ਅੱਛਾ, ਜਗਤਾਰ ਸਿੰਘ ਜਿਵੇਂ ਤੁਹਾਡੇ ਹਸਬੈਂਡ ਦਾ ਨਾਮ ਹੈ, ਉਹ ਕਿਸੇ ਹੋਰ ਦਾ ਸਿਮਿਲਰ ਨੇਮ ਹੈ ਜਗਤਾਰ ਸਿੰਘ,
ਹਾਂਜੀ
ਹਾਂ,
ਹਾਂਜੀ
ਹਾਂਜੀ,
ਤੇ ਉਹ ਹਰਿਆਣੇ ਦਾ ਕੋਈ, ਤੁਹਾਨੂੰ
ਹਰਿਆਣੇ ਦਾ ਬੰਦਾ, ਹਰਿਆਣੇ ਦਾ।
ਹਾਂਜੀ, ਹਰਿਆਣੇ ਉਹ ਕੈਪਸ ਨੋਟ ਕਢਵਾਏ ਜੀ ਮੈਂ, ਮੇਰੇ
ਕਿਵੇਂ ਪਤਾ ਲੱਗਿਆ ਉਹ ਹਰਿਆਣੇ ਦਾ?
ਅਸੀਂ ਜੀ ਕੈਪਸ ਨੋਟ ਕਢਵਾਏ ਨੇ।
ਕੋਲ ਮੇਲ ਆਈ ਆ ਉਹਦੀ, ਮੇਰੇ ਕੋਲ ਹੁਣ ਵੀ ਪ੍ਰੂਫ ਹੈਗਾ ਉਹ ਚੀਜ਼ ਦਾ।
ਅੱਛਾ,
ਨਹੀਂ, ਮੈਂ ਦੇਵਾਂ ਵੀਰੇ ਨੂੰ, ਉਹ
ਹਾਂਜੀ
ਇਹ ਇਹਦੇ ਇਹਦੇ ਵਿੱਚ ਦਿਖਾ ਰੱਖਿਆ, ਮਤਲਬ ਕਿ ਉਹਦੇ ਵਿੱਚ ਲਿਖਿਆ ਹੋਇਆ, ਕੀ
'ਚ ਦਿਖਾ ਦੂਗਾ।
ਹਾਂਜੀ,
ਹਾਂਜੀ,
ਲਿਖਿਆ ਹੋਇਆ ਉਹਦੇ ਵਿੱਚ?
ਉਹਦੇ ਵਿੱਚ ਲਿਖਿਆ ਹੋਇਆ ਵੀ ਜਿਹੜੇ ਇਹ ਜਗਤਾਰ ਸਿੰਘ ਨੇ ਇਹਨਾਂ ਦੇ ਫੰਡ ਐਡਿਟ ਕਰਕੇ ਲਾ ਚੁੱਕੇ ਨੇ, ਇਹਨਾਂ ਦਾ ਡਿਸਟ੍ਰਿਕਟ ਪੈਂਦਾ ਸੰਗਰੂਰ, ਜਦ ਕਿ ਉਹਨੇ ਨਰਵਾਣੇ ਦੇ ਦੇ ਲਾ ਰੱਖੇ ਨੇ।
ਹੂੰ ਹੂੰ ਹਰਿਆਣੇ ਦਾ ਕੋਈ।
ਨਹੀਂ ਨਹੀਂ, ਹਰਿਆਣੇ ਦਾ ਬੰਦਾ
ਹਰਿਆਣੇ ਦਾ ਬੰਦਾ ਜੀ, ਹਰਿਆਣੇ ਦੇ ਜਗਤਾਰ ਸਿੰਘ ਦੇ ਨਾਮ 'ਤੇ ਲਾਏ ਹੋਏ ਨੇ ਫੰਡ।
ਹੂੰ
ਜਦੋਂ ਸਾਨੂੰ ਅੰਬੈਸੀ 'ਚ ਬੁਲਾਇਆ, ਅੰਬੈਸੀ 'ਚ ਸਾਨੂੰ ਉਹਨਾਂ ਨੇ ਸਿੱਧਾ ਦੱਸ ਤਿਆ ਵੀ ਤੁਹਾਡੇ ਫੰਡ ਗਲਤ ਲਾਏ ਹੋਏ ਨੇ, ਤੁਹਾਡੇ ਜਦ ਪਰੂ ਨਾਮ ਹੀ ਨਹੀਂ ਮਿਲਿਆ, ਤੁਸੀਂ ਸਾਡੇ ਨਾਲ ਫਰੋਡ ਕਰ ਰਹੇ ਹੋ।
ਅੱਛਾ, ਮਤਲਬ ਇਸ ਤਰ੍ਹਾਂ।
ਫਰਾਡ ਕਰ ਰਹੇ ਹੋ।
ਹੂੰ
ਉਹ ਸਾਨੂੰ ਕਹਿੰਦੇ,
ਅਤੇ ਅਸੀਂ ਨੇ ਉੱਥੇ ਬਹੁਤ ਰਿਕੁਐਸਟ ਕਰੀ, ਮਸਾਂ ਸਾਨੂੰ ਉੱਥੋਂ ਵਾਪਸ ਭੇਜਿਆ।
ਇਹਨਾਂ ਦੀ ਜ਼ਿੰਦਗੀ
ਅੱਛਾ
ਉਹ ਕਹਿੰਦੇ ਵੀ ਅਸੀਂ ਤੁਹਾਨੂੰ ਜੇਲ੍ਹ ਦਿਖਾਉਣੀ ਆ।
ਖ- ਅਸੀਂ ਜ਼ਿੰਦਗੀ ਖਰਾਬ ਕਰਤੀ ਮੇਰੇ ਬੱਚਿਆਂ ਦੀ।
ਅੱਛਾ, ਉਹ ਵੀ ਤੁਹਾਨੂੰ ਕਹਿੰਦੇ ਸੀ ਵੀ ਅਸੀਂ ਹੂੰ
ਹਾਂਜੀ, ਉਹ ਕਹਿੰਦੇ ਵੀ ਅਸੀਂ ਤੁਹਾਨੂੰ ਜੇਲ੍ਹ 'ਚ ਭੇਜਣਾ, ਤੁਸੀਂ ਨੇ ਫਰਾਡ ਕਰਿਆ ਚਾਰ ਸੌ ਵੀਹ।
ਹੂੰ
ਅਸੀਂ ਨੇ ਰਿਕੁਐਸਟ ਕਰੀ ਉੱਥੇ, ਮੈਂ ਮੂਹਰੇ ਦੋਨੇ ਮੀਆਂ ਬੀਵੀ ਨੇ ਪੈਰੀਆਂ ਥੱਲੇ ਵੀ ਥਰਡ ਪਰਸਨ ਨੇ ਫਾਈਲ ਲਾਈ ਸੀ,
ਹੂੰ
ਇਹ ਕਹਿੰਦੇ ਅੰਬੈਸੀ 'ਚ ਜਾ ਕੇ ਤੁਸੀਂ ਸਾਡਾ ਨਾਮ ਨਾ ਲੈ ਦਿਓ ਬਿਲਕੁਲ ਵੀ, ਗਗਨ ਵੀ ਕਹਿੰਦਾ
ਸਾਨੂੰ ਇਹ ਚੀਜ਼ ਦੀ ਨੌਲੇਜ ਨਹੀਂ ਸੀ।
ਹੂੰ
ਤੇ ਬਲਕਾਰ ਵੀ ਕਹਿੰਦਾ,
ਗਗਨ ਔਰ ਬਲਕਾਰ ਵੀ ਕਹਿੰਦਾ ਫਿਰ ਅਸੀਂ ਤੁਹਾਡੇ ਪੈਸੇ ਸਾਰੇ ਪੂਰੇ ਪੂਰੇ ਵਾਪਸ ਦੇ ਦਾਂਗੇ।
ਹੂੰ
ਜੇ ਤੁਸੀਂ ਸਾਡਾ ਨਾਮ ਨਹੀਂ ਲਓਗੇ।
ਅਸੀਂ ਉੱਥੇ ਫਿਰ ਵੀ ਇਹ ਨਹੀਂ ਕਿਹਾ, ਅਸੀਂ ਉੱਥੇ ਇਹੀ ਗੱਲ ਕਹੀਏ ਵੀ ਅਸੀਂ ਥਰਡ ਪਰਸਨ ਤੋਂ ਫਾਈਲ ਲਵਾਈ ਤੀ ਵੀ ਕੀ ਸਾਡਾ ਉਹ ਰਿਸ਼ਤੇਦਾਰ ਸੀ, ਸਾਨੂੰ ਨਹੀਂ ਇਹ ਚੀਜ਼ ਦਾ ਪਤਾ।
ਹੂੰ ਹੂੰ
ਅਸੀਂ
ਹੁਣ ਤੁਸੀਂ ਬਈ ਜਦੋਂ ਇਹ ਮਸਲਾ ਹੋ ਗਿਆ ਤੁਹਾਡੇ, ਤੁਸੀਂ ਬਲਕਾਰ ਤੋਂ ਫਾਈਲ ਲਵਾਉਂਦੇ ਹੋ, ਫਾਈਲ ਉਹ ਗਗਨ ਨੂੰ ਦੇ ਦਿੰਦਾ, ਗਗਨ ਤੋਂ ਚਲੋ ਜੋ ਵੀ ਫਾਈਲ ਲਗਾਈ ਗਈ, ਤੁਸੀਂ ਕਹਿੰਦੇ ਹੋ ਕਿ ਉਹਨਾਂ ਨੇ ਐਡਿਟ ਫੰਡ ਕਰਕੇ ਤੁਹਾਡੀ ਫੇਕ ਫਾਈਲ ਆ, ਹਾਂ ਵੀ ਇਹ ਤੁਸੀਂ
ਬਲਕਾਰ ਨੇ, ਗਗਨ ਨੇ ਲਾਏ ਨੇ ਇਹ ਸਾਰੇ
ਗਗਨ ਨੇ।
ਕਹਿੰਦੇ ਹੋ ਕਿ ਗਗਨ ਨੇ ਇਸ ਤਰ੍ਹਾਂ ਤੁਹਾਡੀ ਫਾਈਲ ਗਲਤ ਲਗਾਤੀ,
ਹਾਂਜੀ।
ਹਾਂਜੀ,
ਗਲਤ ਲਾਤੇ।
ਪਰ ਗੱਲ ਇਹ ਹੈ ਕਿ ਹੁਣ ਆਖਰ ਦੇ ਵਿੱਚ ਤੁਸੀਂ ਚਾਹੁੰਦੇ ਕੀ ਹੋ? ਤੁਹਾਡਾ ਗਗਨ ਤੇ ਜਾਂ ਫਿਰ ਬਲਕਾਰ ਦੇ ਨਾਲ ਹੁਣ ਕੀ ਲੈਣ ਦੇਣ ਰਹਿ ਗਿਆ?
ਸਾਡੇ ਹੀ ਪੈਸੇ ਰਹਿ ਗਏ, ਸਾਡੇ ਬਾਰਾਂ ਲੱਖ ਉਨਤਾਲੀ ਹਜ਼ਾਰ ਰੁਪਇਆ ਉਹਨਾਂ ਨੇ ਵਾਪਸ ਕਰਨਾ ਹਜੇ, ਜਦ ਕਿ ਉਹ ਕਿਸੇ ਵੀ ਆਈ ਗਈ ਤੇ ਆ ਨਹੀਂ ਰਹੇ।
ਹੂੰ
ਜਦੋਂ ਵੀ ਅਸੀਂ ਕਹਿੰਦੇ ਹਾਂ, ਅਸੀਂ ਬਹੁਤ ਜ਼ਿਆਦਾ ਹੀ ਕਿਸਾਨ ਯੂਨੀਅਨ ਵਾਲਿਆਂ ਨੂੰ ਲੈ ਕੇ ਚਲੇ ਗਏ, ਪੰਦਰਾਂ ਵੀਹ ਗੇੜੇ ਕਿਸਾਨ ਯੂਨੀਅਨ ਵਾਲਿਆਂ ਨੂੰ ਮਾਰ ਲਏ ਸੀ,
ਹਾਂਜੀ, ਟਾਈਮ ਲਵਾਂਗੇ ਬਲਕਾਰ ਵਾਲੇ ਜੋ ਕਿ ਬਰਨਾਲਾ ਫਰਵਾਹੀ
ਉਹ ਤੋਂ ਬਾਅਦ ਅਸੀਂ ਪੈਸੇ ਲੋਕਾਂ ਦੀਆਂ ਗੱਡੀਆਂ ਮੰਗ ਮੰਗ, ਤੇਲ ਪਵਾ ਪਵਾ ਕੇ ਅਸੀਂ ਲੋਕਾਂ ਨੂੰ ਲਿਜਾ ਲਿਜਾ ਕੇ ਉਹਨਾਂ ਦੇ
ਗੱਡੀਆਂ 'ਚ ਲੈ ਕੇ ਜਾਂਦੇ ਹਾਂ ਜੀ।
ਕਰਜ਼ਈ ਹੋਏ ਪਏ
ਹੱਥ ਵੀ ਬੰਨ੍ਹ ਲਏ, ਕਰਜ਼ਈ ਵੀ ਹੋ ਗਏ।
ਹੂੰ
ਮੇਰਾ ਬੇਟਾ ਉਹ ਦਵਾਈ ਖਾਂਦਾ ਪਰੇਸ਼ਾਨ ਦੀ, ਮੇਰਾ ਘਰ ਵਾਲਾ ਉਹ ਦਵਾਈ ਪਰੇਸ਼ਾਨ ਦੀ ਖਾਂਦਾ। ਜਿੱਦਣ ਦਾ ਬਲਕਾਰ ਨੇ ਯਾਰ ਗਗਨ ਨੇ ਠੱਗੀ ਲਾਈ ਹੈ ਸਾਡੇ ਨਾਲ, ਉਦੋਂ ਦੇ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ। ਨਾ ਖਾਂਦੇ 'ਚ ਖਾਣਾ, ਨਾ ਪੀਂਦੇ 'ਚ ਪੀਣਾ ਪੁੱਤ ਅਸੀਂ।
ਹੂੰ
ਸਾਡੇ ਨਾਲ ਇਹ ਏਜੰਟ ਬਣ
ਜਦ ਕਿ ਜੇ ਉਹ ਸਾਨੂੰ ਕਹਿੰਦੇ ਨੇ, ਅਸੀਂ ਇੱਕ ਇੱਕ ਰਿਕਾਰਡਿੰਗ ਉਹਨਾਂ ਦੀ ਇੱਕ ਇੱਕ ਪ੍ਰੂਫ ਦੇਣ ਨੂੰ ਹਾਜ਼ਰ ਹਾਂ।
ਆ ਰਿਹਾ ਜੀ।
ਵੀ ਮਤਲਬ ਤੁਹਾਡੇ ਕੋਲੇ ਸਾਰੀਆਂ ਚੀਜ਼ਾਂ ਦੇ ਪ੍ਰੂਫ ਪਏ ਨੇ।
ਸਾਰੇ ਚੀਜ਼ਾਂ ਨੇ ਸਾਡੇ ਕੋਲ ਰਿਕਾਰਡ,
ਹਰ ਇੱਕ ਚੀਜ਼ ਦਾ ਪ੍ਰੂਫ ਪਿਆ ਜੀ, ਜੇ ਉਹ ਸੱਚਾ ਤਾਂ ਆ ਕੇ ਕਹੇ।
ਇਹ ਕੀ ਹੈ ਬਈ? ਇਹ ਇਹ ਤੁਹਾਡੇ ਜਿਹੜੇ
ਇਹ
ਜਿਹੜੇ ਉਹਨਾਂ ਨੇ ਸਾਡੇ
ਤੁਸੀਂ, ਅੱਛਾ, ਜਗਤਾਰ ਸਿੰਘ ਪਿਹੋਵਾ, ਮੋਰਥਲ,
ਜੋ ਇਹਨੇ ਮੇਰੀ ਫਾਈਲ ਲਾਈ,
ਭੇਵੇ ਦੇ ਬੰਦੇ ਦੇ ਲਾਏ।
ਪੇਵਾ, ਕੁਰੂਕਸ਼ੇਤਰ, ਇਹ ਮਤਲਬ ਕਿ ਤੁਹਾਡਾ ਐਡਰੈਸ ਹੈ ਜਿਹੜਾ ਗਲਤ ਕਿਸੇ ਦਾ ਕੋਈ ਫੇਕ
ਹਾਂ
ਹਾਂਜੀ, ਕਿਸੇ
ਜੋ ਮੇਰੇ ਨਾਂ
ਕਰਕੇ ਉਹ ਲਗਾਏ ਨੇ।
ਦਾ ਫੰਡ
'ਤੇ, ਜਿਵੇਂ ਮੇਰਾ ਤੁਹਾਡਾ ਨਾਂ ਹੋਵੇ, ਤੁਸੀਂ ਕਿਸੇ ਹੋਰ ਸਟੇਟ ਸਟੇਟ ਦੇ ਹੋ, ਉਹ ਕੰਪਿਊਟਰ 'ਚ ਚੱਕ ਲਿਆ ਅਤੇ ਉਹਨਾਂ ਨੇ ਉਹੀ ਕਾਗਜ਼ ਕਾਪੀ ਕਰਕੇ ਕੱਢਿਆ ਅਤੇ ਅੰਬੈਸੀ ਭੇਜਤਾ।
ਹੂੰ, ਸੇਮ ਨਾਂ ਦੇ ਫੰਡ ਫੰਡ। ਹੂੰ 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 ਅੱਛਾ, ਤੇ ਮਤਲਬ
ਉਹਦੇ 'ਚ ਤਾਂ ਅਸੀਂ ਉਹ ਫਰੋਡ ਵਜੇ, ਉਹ ਕਹਿੰਦੇ ਤੁਸੀਂ ਫਰੋਡ ਹੋ, ਜਦ ਕਿ ਫਰੋਡ ਸਾਡੇ
ਹੂੰ
ਕਰਿਆ ਇਹ ਗਗਨ
ਨਾਲ ਗਗਨ ਹੈ।
ਅਤੇ ਆਪ ਕੈਮਰੇ 'ਤੇ
ਨੇ ਯਾਰ ਬਲਕਾਰ ਨੇ, ਦੋਨਾਂ ਨੇ, ਬਲਕਾਰ ਨੇ ਗਗਨ ਨੇ ਕਰਿਆ ਸਾਡੇ ਨਾਲ ਠੱਗੀ।
ਹੂੰ ਰਹਿਣ ਦੋ, ਕੋਈ ਨਾ ਵੀ।
ਗ- ਗਗਨ ਨੇ ਬਲਕਾਰ ਨੇ ਮਰ ਗਿਆ।
ਹੂੰ
ਸਾਡੇ ਸਾਰੇ ਪੈਸਾ ਧੇਲਾ ਬਲਕਾਰ ਨੇ ਲਿਆ, ਬਲਕਾਰ ਨੇ ਗਗਨ ਨੂੰ ਦਿੱਤਾ ਹੈ।
ਚੋਰ ਚੋਰ ਤਾਂ ਵੀਰੇ ਇਹ ਆਪ,
ਹੂੰ
ਦੋਨੇ ਚੋਰ ਨੇ।
ਨਹੀਂ, ਤੁਸੀਂ ਦੇਖੋ, ਤੁਸੀਂ ਬਲਕਾਰ ਨੂੰ ਮਿਲਦੇ ਹੋ,
ਚੋਰ ਇਹ ਆਪ ਨੇ,
ਹਾਂਜੀ ਹਾਂਜੀ।
ਬਲਕਾਰ ਤੁਹਾਡਾ ਵੀਜ਼ਾ ਲਵਾਉਂਦਾ, ਫਿਰ ਤੁਸੀਂ ਗਗਨ ਦਾ ਕਿਵੇਂ ਕਸੂਰ ਕੱਢ ਸਕਦੇ ਹੋ ਜਿਹਦੇ?
ਬਲਕਾਰ ਸਾਨੂੰ ਗਗਨ ਦੇ ਦਫ਼ਤਰ 'ਚ ਲੈ ਕੇ ਗਿਆ ਜੀ, ਬਲਕਾਰ
ਬਲਕਾਰ
ਅੱਛਾ।
ਸਾਨੂੰ ਖੁਦ ਲੈ ਕੇ ਗਿਆ।
ਸਾਨੂੰ ਬਲਕਾਰ ਗਗਨ ਕੋਲੇ ਲੈ ਕੇ ਗਿਆ ਚੰਡੀਗੜ੍ਹ।
ਹੂੰ
ਜਦ ਕਿ
ਬਲਕਾਰ ਨੇ ਫਿਰ ਸਾਡੀ ਬੇਇੱਜ਼ਤੀ ਕਰੀ ਹੈ ਬਹੁਤ ਜ਼ਿਆਦੇ।
ਗਗਨ ਨੇ
ਗਗਨ ਨੇ
ਕਿ ਕਿਵੇਂ?
ਦਫ਼ਤਰ 'ਚੋਂ ਧੱਕੇ ਮਾਰੇ ਨੇ ਜੀ,
ਕਹਿੰਦਾ ਧੱਕੇ ਮਾਰੇ। ਇਹ ਮੇਰੀ ਨੂੰਹ ਦਾ ਭਾਈ ਗਿਆ ਨਾਲ, ਜਦ ਭਾਈ ਨਾਲ ਗਿਆ ਉਹਨੇ ਸਾਰਾ ਪੁੱਛਿਆ ਵੀ ਕੀ ਬਾਇਓਡਾਟਾ ਕਰਿਆ ਭਾਈ ਤੁਹਾਨੇ, ਕਾਹਤੋਂ ਇਹ ਵਾਪਸ ਮੋੜੇ
ਹੂੰ ਹੂੰ
ਸਾਨੂੰ ਕਾਗਜ਼ ਨਹੀਂ
ਨੇ? ਕਹਿੰਦਾ ਮੇਰਾ ਕਰ ਲੋ, ਕੀ ਕਰ ਲੋ, ਮੈਂ ਤਾਂ ਕੁਛ ਨਹੀਂ ਤੁਹਾਨੂੰ ਦਿੰਦਾ ਹੈਗਾ।
ਅੱਛਾ।
ਸਾਨੂੰ ਕਹਿੰਦਾ ਤੁਸੀਂ ਨਿਕਲ ਜਾਓ ਸਾਡੇ ਦਫ਼ਤਰ, ਮੇਰੇ ਭਰਾ ਦੇ ਤਾਂ
ਕਹਿੰਦਾ ਦਫ਼ਤਰੋਂ ਨਿਕਲੋ, ਮੈਂ ਪੁਲਿਸ ਬੁਲਾ ਕੇ ਬੇਇੱਜ਼ਤੀ ਕਰੂੰਗਾ ਤੁਹਾਡੀ। ਨਾ ਤਾਂ ਸਾਡਾ ਪੰਦਰਾਂ ਲੱਖ ਰੁਪਇਆ ਖਾ ਗਿਆ ਬਲਕਾਰ ਔਰ ਬ- ਗਗਨ ਔਰ ਬਲਕਾਰ ਰਲ ਕੇ,
ਗਗਨ।
ਹੂੰ
ਨਾਲੇ ਸਾਡੀ ਬੇਇੱਜ਼ਤੀ ਕਰ ਰਹੇ ਨੇ।
ਹਲੇ ਤੁਸੀਂ ਵੀਰੇ ਆਪਾਂ ਕਹਿੰਦੇ ਆਗੇ ਚੋਰ ਖੁਦ ਇਹ ਏਜੰਟ ਆਪ ਨੇ।
ਤੇ ਹੂੰ ਹੂੰ
ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਜੋ ਮੇਰੇ ਨਾਲ ਬੀਤੀ ਆ, ਬਲਕਾਰ ਸਿੰਘ, ਗਗਨ ਸਿੰਘ, ਗਗਨਦੀਪ ਸਿੰਘ, ਇਹ ਖੁਦ ਗਗਨਦੀਪ ਚੋਰ ਆਪ ਅਤੇ ਬ- ਇਲਜ਼ਾਮ ਬਾਈ ਭਾਨੇ ਸਿੱਧੂ 'ਤੇ ਵੀ ਲਾ ਰਿਹਾ ਇਹ।
ਹੂੰ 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 ਹੂੰ
ਇਹ ਬੰਦਾ ਕਿੱਧਰੋਂ ਸੱਚਾ ਹੋਇਆ ਵੀਰੇ? ਖੁਦ ਮੇਰੇ ਨਾਲ ਠੱਗੀ ਵੱਜੀ ਆ।
ਅੱਜ ਵੀ ਸਾਡੇ ਡਾਕੂਮੈਂਟ ਰੱਖੀ ਬੈਠਾ ਉਹ।
ਅੱਜ ਵੀ ਅੱਜ ਵੀ ਸਾਡੇ ਡਾਕੂਮੈਂਟ ਰੱਖੀ ਬੈਠਾ ਹੈਗਾ, ਕਹਿੰਦਾ ਮੈਂ ਜੇ ਮੈਨੂੰ ਪੰਜਾਹ ਹਜ਼ਾਰ ਰੁਪਈਆ ਦੇਵੋਗੇ
ਗਗਨ ਕੋਲੇ ਨੇ ਡਾਕੂਮੈਂਟ ਸਾਰੇ ਬੱਚਿਆਂ ਦੇ।
ਹੂੰ ਹੂੰ
ਤਾਂ ਤੁਹਾਡੇ ਕਾਗਜ਼ ਵਾਪਸ ਕਰੂੰਗਾ ਮੈਂ, ਵੀ ਨਹੀਂ ਤੁਹਾਨੂੰ ਕੋਈ ਕਾਗਜ਼ ਕਾਗਜ਼ ਨਹੀਂ ਮਿਲਦਾ, ਨਵੇਂ ਬਣਵਾ ਲਓ।
ਤੁਹਾਡੇ ਅੱਜ ਵੀ ਡਾਕੂਮੈਂਟ ਜਿਹੜੇ ਗਗਨ ਦੇ ਕੋਲੇ ਪਏ ਨੇ,
ਹਾਂ,
ਹਾਂਜੀ, ਮੇਰੇ ਸਾਰੇ ਸਟੱਡੀ ਦੇ ਡਾਕੂਮੈਂਟ, ਪਾਸਪੋਰਟ ਗਗਨ ਦੇ ਦਫ਼ਤਰ 'ਚ ਪਏ ਨੇ ਅੱਜ ਵੀ।
ਉਹ ਉਹ ਗਗਨ ਦੇ ਦਫ਼ਤਰ 'ਚ ਪਏ ਨੇ, ਤੇ ਉਹ ਤੁਹਾਡੇ ਡਾਕੂਮੈਂਟ ਕੀ ਕੀ ਨੇ ਡਾਕੂਮੈਂਟ ਨੇ ਜਿਹੜੇ?
ਮੇਰੇ ਸਾਰੇ ਸਰਟੀਫਿਕੇਟ ਨੇ ਜੀ, ਗ੍ਰੈਜੂਏਸ਼ਨ ਤੱਕ ਦੇ ਪਾਸਪੋਰਟ ਨੇ।
ਅੱਛਾ। ਹੂੰ ਹੂੰ ਤੇ ਬਈ ਉਹ ਪੰਜਾਹ ਹਜ਼ਾਰ ਰੁਪਏ ਕਾਹਦਾ ਮੰਗ ਰਹੇ ਨੇ ਜਿਹੜੇ ਤੁਸੀਂ ਦੱਸ ਰਹੇ ਹੋ?
ਦੋਨਾਂ ਜੀਆਂ ਦੇ ਪਾਸਪੋਰਟ ਨੇ।
ਕਹਿੰਦਾ
ਉਹ ਕਹਿੰਦਾ ਵੀ ਮੈਂ ਜਿਹੜੇ ਤੁਹਾਡੇ ਫੰਡ ਸ਼ੋਅ ਕਰਾਏ ਤੇ ਉਹਨਾਂ ਦਾ ਪੰਜਾਹ ਹਜ਼ਾਰ ਰੁਪਈਆ ਜਿਹੜੀ ਯੂਕੇ ਦੀ ਫਾਈਲ ਲਾਉਣੀ ਸੀ।
ਯੂਕੇ ਦੀ ਫਾਈਲ ਅੱਛਾ ਲਾਉਣ ਵਾਸਤੇ ਤੁਸੀਂ ਦੁਬਾਰੇ ਬੁਲਾਇਆ ਸੀ ਉਹਨਾਂ ਨੇ?
ਉਹਨਾਂ ਨੇ ਮੈਨੂੰ ਸਾਨੂੰ ਬੁਲਾਇਆ ਸੀਗਾ, ਚਾਲੀ ਹਜ਼ਾਰ ਰੁਪਏ ਲੈ ਲਿਆ, ਪੰਜਾਹ ਹਜ਼ਾਰ ਤਾਂ ਕਾਗਜ਼ ਮੋੜੂਗਾ।
ਚਾਲੀ ਹਜ਼ਾਰ ਪਵਾ ਲਿਆ, ਪੰਜਾਹ ਹਜ਼ਾਰ ਹੋਰ ਮੰਗ ਰਹੇ ਨੂੰ, ਕਹਿੰਦਾ ਤਾਂ ਕਾਗਜ਼ ਮੋੜੂੰਗਾ।
ਨਹੀਂ, ਫਿਰ ਤੁਹਾਡੀ ਯੂਕੇ ਦੀ ਫਾਈਲ ਲੱਗੀ ਨਹੀਂ?
ਨਾ, ਕੁਝ ਨਹੀਂ ਲੱਗਿਆ।
ਨਾ ਜੀ, ਕਹਿੰਦਾ ਲੱਗੀ ਨਹੀਂ, ਕਹਿੰਦਾ ਰਿਫਿਊਜ਼ਲ ਆ ਗਈ। ਮੈਂ ਕਿਹਾ ਵੀ ਸਾਨੂੰ ਮੇਲ ਦਿਖਾ, ਮੇਲ ਨਹੀਂ ਭੇਜੀ ਹੈਗੀ।
ਸਾਨੂੰ ਮੇਲ ਭੇਜ ਦੇ, ਮੇਲ ਵੀ ਨਹੀਂ ਭੇਜੀ।
ਮੇਲ ਮੇਰੇ ਤੇ।
ਨਹੀਂ, ਜਦੋਂ ਰਿਫਿਊਜ਼ਲ ਹੀ ਆ ਗਈ ਫਿਰ ਉਹਦਾ ਤਾਂ ਪੈਸੇ ਕਾਹਦੇ ਫਿਰ?
ਦੇਖ ਲਓ ਜੀ, ਚਾਲੀ ਪਹਿਲਾਂ ਲੈ ਲਏ, ਉਹ ਵੀ ਅਸੀਂ ਮੈਂ ਆਪਣੇ ਸਹੁਰਾ ਸਾਹਿਬ ਦੇ ਉਹਦੇ ਚੋਂ ਖਾਤੇ ਚੋਂ ਕਟਵਾਏ ਨੇ, ਪੰਜਾਹ ਹੋਰ ਮੰਗ ਰਿਹਾ ਹਜੇ।
ਮਤਲਬ ਕਿ ਕਿਤੇ ਨਾ ਕਿਤੇ ਤੁਸੀਂ ਦੋ ਬੰਦਿਆਂ ਦੇ ਹੱਥੋਂ ਠੱਗੀ ਦੇ ਸ਼ਿਕਾਰ ਹੋਏ ਹੋ।
ਦੋ ਠੱਗ।
ਹਾਂ, ਠੱਗੀ ਦੇ ਸ਼ਿਕਾਰ ਆ ਇਹ ਦੋ ਏਜੰਟਾਂ ਦੇ,
ਹਾਂਜੀ,
ਹੂੰ
ਜਿਹੜੇ ਦੋ ਜਣ ਨੇ ਬਲਕਾਰ ਔਰ ਗਗਨ ਨੇ, ਇਹ ਦੋਏ ਠੱਗ ਨੇ ਡ੍ਰੀਮ ਲੈਂਡ ਬਰਨਾਲੇ ਤੋਂ।
ਇਹ ਡ੍ਰੀਮ ਲੈਂਡ ਡ੍ਰੀਮ ਲੈਂਡ ਔਰ ਜੀ ਐਸ ਵੀਜ਼ਾ ਵਾਲੇ, ਡ੍ਰੀਮ ਲੈਂਡ ਬਰਨਾਲੇ ਵਾਲੇ ਨੇ
ਮਤਲਬ ਤੁਸੀਂ ਪਹਿਲਾਂ ਗਗਨ ਨੂੰ ਮਿਲ ਸੌਰੀ ਬਲਕਾਰ ਨੂੰ ਮਿਲਦੇ ਹੋ,
ਬਲਕ।
ਹਾਂ
ਬਲਕਾਰ ਦੇ ਰਾਹੀਂ ਤੁਹਾਡੇ ਜਿਹੜਾ ਵੀਜ਼ੇ ਦਾ ਪ੍ਰੋਸੈਸ ਆ ਕੈਨੇਡਾ ਦਾ ਹੁੰਦਾ।
ਹਾਂ
ਜਦੋਂ ਕੈਨੇਡਾ ਨਹੀਂ ਕੰਮ ਬਣਦਾ, ਉਸ ਤੋਂ ਬਾਅਦ ਫਿਰ ਤੁਸੀਂ ਗਗਨ ਨੂੰ ਮਿਲਦੇ ਹੋ, ਚੰਡੀਗੜ੍ਹ ਮੋਹਾਲੀ ਦੇ ਵਿੱਚ ਨੇ ਜਿਹੜੇ ਜੀ ਐਸ ਵੀਜ਼ਾ ਪੁਆਇੰਟ
ਹਾਂ ਹਾਂ
ਹਾਂਜੀ,
ਵਾਲੇ, ਤੇ ਉਹਨਾਂ ਨੂੰ ਮਿਲਦੇ ਹੋ।
ਰਾਜੇ, ਹਾਂ ਰਾਜੇ,
ਫਿਰ ਉੱਥੇ ਵੀ ਤੁਹਾਡੇ ਬਾਅਦ ਚ ਜਿਹੜੇ ਤੁਸੀਂ ਕਹਿੰਦੇ ਹੋ ਕਿ ਯੂਕੇ ਦੇ ਵੀਜ਼ੇ ਦਾ ਪ੍ਰੋਸੈਸ ਚੱਲਦਾ, ਉਹ ਨਹੀਂ ਪੂਰ ਚੜ੍ਹਦਾ।
ਹਾਂ ਰਾਜੇ।
ਨਹੀਂ ਚੱਲ
ਨਾ ਪੂਰਨ ਚੜਿਆ
ਹਾਂਜੀ,
ਬਈ ਉਹਦੇ ਨਾ ਪੂਰ ਚੜ੍ਹਨ ਦਾ ਕਾਰਨ ਕੀ ਰਿਹਾ?
ਰਾਜੇ
ਕੋਈ ਦੱਸ ਹੀ ਨਹੀਂ ਰਿਹਾ ਸਾਨੂੰ ਜੀ।
ਕੋਈ, ਬਲਕਾਰ
ਹੂੰ
ਡਾਕੂਮੈਂਟ ਸਾਰੇ ਓਰੀਜਨਲ ਸਭ ਸਹੀ ਤੇ ਗਏ ਜੀ,
ਗਗਨ ਦੱਸੇ ਨਹੀਂ ਰਿਹਾ।
ਹੂੰ
ਕੋਈ ਇਹੋ ਜਿਹਾ ਡਾਕੂਮੈਂਟ ਨਹੀਂ ਤੇ ਜੋ ਨਾ ਲੱਗਿਆ।
ਸਾਰਾ ਕੁਛ ਸਹੀ ਤਾਂ ਕਹਿੰਦਾ ਸਾਨੂੰ ਫੋਨ ਕਰਕੇ ਕਹਤੇ ਆ ਬਸ ਤੁਹਾਡਾ ਕਹਿੰਦਾ ਯੂਕੇ ਦਾ ਵੀਜ਼ਾ ਉੱਡ ਗਿਆ, ਇਹ ਗੱਲ ਕਹਿਤੀ ਬਸ।
ਹੂੰ
ਜਦੋਂ ਅਸੀਂ ਕਿਹਾ ਵੀ ਮੇਲ ਮੇਲ, ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਮੇਲ ਦਾ ਕੀ ਕਰਨਾ।
ਮੈਂ ਜਿਹੜੀ ਪਹਿਲਾਂ ਕੈਨੇਡਾ ਵਾਲੀ ਮੇਲ ਤੀ ਨਾ, ਮੈਂ ਉਹਨਾਂ ਦਾ ਉਹ ਤੋਂ ਉਦੋਂ ਬਾਅਦ ਚੇਂਜ ਕਰਿਆ ਪਾਸਵਰਡ।
ਅੱਛਾ। ਹੂੰ
ਮੈਂ ਮੈਡਮ ਦੇ ਪੈਰੀਂ ਹੱਥ ਲਾ ਕੇ, ਹੱਥ ਬੰਨ੍ਹ ਕੇ
ਗਗਨ ਨੂੰ ਉਹਨੂੰ ਫੋਨ ਲਾਓ ਬਲਕਾਰ ਨੂੰ,
ਹੂੰ
ਪੈਰੀਂ ਹੱਥ ਵੀ ਲਾਏ ਨੇ ਵੀ ਮੈਡਮ ਮੈਨੂੰ ਇੱਕ ਵਾਰ ਦੇਖਣਾ ਮੈਨੇ, ਤੁਸੀਂ ਮੈਨੂੰ ਪਾਸਪੋਰਟ ਦੇ ਦਿਓ, ਪਾਸਵਰਡ ਦੇ ਦਿਓ। ਉਹਨਾਂ ਨੇ ਹੀ ਪਾਸਵਰਡ ਦੇਤਾ ਆਪਣਾ। ਮੇਰਾ ਰਿਸ਼ਤੇਦਾਰ ਸੀ, ਉਹ ਪੜ੍ਹਿਆ ਹੋਇਆ ਸੀ, ਉਹਨੇ ਨਾਲ ਦੀ ਨਾਲ ਚੇਂਜ ਕਰਤਾ। ਇੰਨਾ ਔਖਾ ਦਿੱਤਾ ਜੀ ਜਿੰਨਾ ਵੀ ਤੁਸੀਂ ਕਹਿ ਦਿਓ। ਫਿਰ ਉਦੋਂ ਬਾਅਦ ਅਸੀਂ ਨੇ ਦੇਖਿਆ ਵੀ ਸਾਡੀ ਫਾਈਲ 'ਚ ਕੀ ਕੀ ਲੱਗਿਆ ਹੋਇਆ।
ਹੂੰ
ਜਦੋਂ ਅਸੀਂ ਨੇ ਦੇਖਿਆ, ਉਹ ਆਹ ਹੋਇਆ ਪਿਆ ਸੀਗਾ ਕਿ ਫੰਡ ਐਡਿਟ ਕਰਕੇ ਲਾਤੇ। ਜਦੋਂ ਅਸੀਂ ਐਮਬੈਸੀ 'ਚ ਗਏ, ਉਹਨਾਂ ਨੇ ਵੀ ਸਾਨੂੰ ਇਹ ਗੱਲ ਕਿਹਾ।
ਬਈ ਇਹ ਫੰਡ ਜਦੋਂ ਯੂਕੇ ਦਾ ਵੀਜ਼ਾ ਲੱਗਦਾ ਉਹਦੇ ਵਿੱਚ ਐਡਿਟ ਕੀਤੇ ਹੋਏ ਸੀ ਇਹ
ਨਹੀਂ ਨਹੀਂ, ਕੈਨੇਡਾ
ਕੈਨੇਡਾ ਦੇ ਵਿੱਚ
ਕੈਨੇਡਾ ਵਾਲੇ ਦੇ?
ਕੈਨੇਡਾ ਦੇ
ਦੇ ਵਿੱਚ
ਜਿਹੜੀ ਅਸੀਂ ਪੂਰੀ ਪੇਮੈਂਟ
ਵਿੱਚ ਤੇ
ਉਹਦਾ ਸਾਤੋਂ ਪਹਿਲੀ 'ਚ
ਹੂੰ
ਦੇ ਚੁੱਕੇ ਤੀ ਨਾ।
ਸੱਤਰ ਹਜ਼ਾਰ ਰੁਪਏ ਲਿਆ ਸੀਗਾ, ਉਹ ਰਿਕਾਰਡਿੰਗ ਪਈ ਆ।
ਅੱਛਾ।
ਅਤੇ ਬਲਕਾਰ ਇਹ ਗੱਲ ਕਹਿੰਦਾ ਸੀਗਾ ਵੀ ਕੋਈ ਨਾ ਬਾਈ, ਮੈਂ ਇੱਕ ਰੁਪਈਆ ਨਹੀਂ ਉਹਨਾਂ ਟਾਈਮ ਕਢਾਉਂਦਾ ਜਿੰਨਾ ਟਾਈਮ ਤੁਸੀਂ ਕੈਨੇਡਾ ਵਾਲਾ ਏਅਰਪੋਰਟ ਨਹੀਂ ਟੱਪਦੇ।
ਹੂੰ ਹੂੰ ਹੂੰ
ਗੱਲ ਹੋਈ ਹੋਈ ਪੁੱਤ, ਮੇਰੇ ਨਾਲ ਗੱਲ ਹੋਈ ਹੈ ਬਲਕਾਰ ਦੀ।
ਕਢਾਉਣ ਰਿਕਾਰਡਿੰਗ ਪਈ ਆ, ਮੰਮੀ ਮਦਰ ਨਾਲ ਗੱਲ ਹੋਈ ਆ।
ਮੈਂ ਕਿਹਾ ਮਹਾ ਪੁੱਤ ਵੀ ਸਾਡੇ ਏਜੰਟ ਨੇ ਕਿਸੇ ਦੇ ਕਿਸੇ ਨਾਲ ਠੱਗੀ ਕਰਤੀ।
ਉਹ ਤੋਂ ਬਾਅਦ
ਕਹਿੰਦਾ ਮਾਤਾ ਮੈਂ ਨੀ ਤੁਹਾਡੇ ਨਾਲ ਠੱਗੀ ਕਰਦਾ ਨਾ, ਇਹਦਾ ਫੇਰ ਵੀ ਉਹਦੇ ਵਕ ਸਾਡੇ ਨਾਲ ਠੱਗੀ ਕਰਤੀ।
ਹੂੰ
ਅਸੀਂ ਕਿਹਾ ਜਦੋਂ ਅਸੀਂ ਵਾਪਸ ਆਏ, ਕਹਿੰਦਾ ਅਸੀਂ ਕਿਹਾ, ਕਹਿੰਦਾ ਦੁਬਾਰੇ ਸੱਤ ਲੱਖ ਰੁਪਏ ਜਦੋਂ ਮੈਂ ਕਹਿੰਦਾ ਤੁਹਾਨੂੰ ਫੇਰ ਟਪਾ ਦੂੰਗਾ ਏਅਰਪੋਰਟ ਕੈਨੇਡਾ ਦਾ।
ਫੇਰ ਵੀ ਕਹਿੰਦਾ ਸੱਤ ਲੱਖ ਦੇ ਦਿਓ।
ਮੈਂ ਕਿਹਾ ਵੀ ਤੂੰ ਜ਼ਿੰਮੇਵਾਰੀ ਲੈ ਵੀ, ਕਹਿੰਦਾ ਨਾ ਦਿੱਲੀ ਦਿੱਲੀ ਦੀ ਜ਼ਿੰਮੇਵਾਰੀ ਹੈ ਮੇਰੀ, ਕੈਨੇਡਾ ਦੀ ਕੋਈ ਜ਼ਿੰਮੇਵਾਰੀ ਨਹੀਂ।
ਅੱਛਾ।
ਕਹਿੰਦਾ ਸੱਤ ਲੱਖ ਰੁਪਇਆ ਮੈਨੂੰ ਹੁਣੇ ਇਸੇ ਟਾਈਮ ਪਾਓ।
ਸੋ ਕਿਤੇ ਨਾ ਕਿਤੇ ਮਾਮਲਾ ਜਿਹੜਾ ਬਾਈ ਹੋਰੀ ਦੱਸ ਰਹੇ ਨੇ ਕਿ ਆਏ ਦਿਨ ਜਿਸ ਤਰ੍ਹਾਂ ਲੋਕਾਂ ਦੇ ਵਿੱਚ ਔੜ ਲੱਗੀ ਹੋਈ ਹੈ, ਕੈਨੇਡਾ ਜਾਣਾ, ਅਮਰੀਕਾ ਜਾਣਾ ਜਾਂ ਫਿਰ ਹੋਰ ਦੇਸ਼ਾਂ ਦੇ ਵਿੱਚ ਬਾਹਰ ਜਾਣ ਦੀ ਔੜ ਲੱਗੀ ਹੋਈ ਹੈ।
ਬਲਕਾਰ ਨੂੰ ਫੋਨ,
ਹਰ ਕੋਈ ਚਾਹੁੰਦਾ ਹੈ ਕਿ ਅਸੀਂ ਬਾਹਰ ਜਾਈਏ, ਆਪਣੇ ਬੱਚਿਆਂ ਦਾ ਭਵਿ- ਭਵਿੱਖ ਹੈ ਜਿਹੜਾ ਉਹ ਚੰਗਾ ਹੋਵੇ, ਕਿਉਂਕਿ ਹਰੇਕ ਬੰਦਾ ਸੋਚਦਾ ਕਿ ਉੱਥੇ ਜਾ ਕੇ ਅਸੀਂ ਚੰਗੀ ਕਮਾਈ ਕਰਾਂਗੇ ਤਾਂ ਕਿ ਸਾਡੇ ਬੱਚਿਆਂ ਦਾ ਭਵਿੱਖ ਹੈ ਜਾਂ ਸਾਡਾ ਭਵਿੱਖ ਹੈ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਹੋ ਸਕੇ।
ਬਲਕਾਰ ਨੂੰ ਫੋਨ।
ਪਰ ਕਿਤੇ ਨਾ ਕਿਤੇ ਜਦੋਂ ਭਵਿੱਖ ਚੰਗਾ ਹੋਣ ਦੇ ਬਜਾਏ ਭਵਿੱਖ ਦੇ ਵਿੱਚ ਭਵਿੱਖ ਦਾ ਕੀ ਚੰਗਾ ਹੋਣਾ, ਜਿਹੜਾ ਇਹ ਸਮਾਂ ਚੱਲ ਰਿਹਾ ਉਹ ਸਮਾਂ ਵੀ ਖਰਾਬ ਹੋ ਜਾਂਦਾ, ਕਿਉਂਕਿ ਜਦੋਂ ਠੱਗੀ ਲੱਗਦੀ ਹੈ।
ਬਲਕਾਰ ਨੂੰ।
ਸੋ ਇਸ ਠੱਗੀ ਦੇ ਸ਼ਿਕਾਰ ਬਾਈ ਹੁਰੀ ਹੋਏ ਨੇ। ਬਾਈ ਹੁਰੀ ਕਹਿੰਦੇ ਨੇ, ਇੱਕ ਤਾਂ ਬਲਕਾਰ ਸਿੰਘ ਨਾਮ ਹੈ ਕੋਈ ਡ੍ਰੀਮਲੈਂਡ ਤੋਂ ਬਾਈ ਹੁਰੀ ਨਾਮ ਲੈਂਦੇ ਨੇ, ਤੇ ਇੱਕ ਗਗਨ ਦਾ ਜਿਹੜੇ ਨਾਮ ਲੈਂਦੇ ਨੇ ਮੋਹਾਲੀ ਤੋਂ ਨੇ। ਉਹਨਾਂ ਦੇ ਉੱਤੇ ਇਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਇਹਨਾਂ ਦੇ ਵੱਲੋਂ ਜਿਹੜੀ ਇਹਨਾਂ ਦੇ ਨਾਲ ਠੱਗੀ ਹੋਈ ਹੈ ਦੋ ਦੇਸ਼ਾਂ ਦੇ ਵੀਜ਼ੇ ਲਗਵਾਉਣ ਦੀ ਅਲੱਗ-ਅਲੱਗ ਬੰਦਿਆਂ ਦੇ ਵੱਲੋਂ। ਪਹਿਲਾਂ ਇਹ ਕਹਿੰਦੇ ਨੇ ਵੀ ਰਲ ਕੇ ਉਹਨਾਂ ਨੇ ਸਾਡੀ ਕੈਨੇਡਾ ਦੀ ਫਾਈਲ ਲਾਈ ਤੇ ਉਸ ਤੋਂ ਬਾਅਦ ਯੂਕੇ ਦੀ ਫਾਈਲ ਲਾਈ। ਬਾਕੀ ਇਸ ਤਰ੍ਹਾਂ ਦੇ ਮਸਲੇ ਨੇ ਜਿਹੜੇ ਉਹ ਨਾ ਤਾਂ ਪੁਲਿਸ ਪ੍ਰੋਪਰਲੀ ਸਾਥ ਦੇ ਪਾਉਂਦੀ ਹੈ ਤੇ ਨਾ ਹੀ ਫਿਰ ਜਥੇਬੰਦੀਆਂ ਨੇ ਜਿਹੜੀਆਂ ਉਹ ਪ੍ਰੋਪਰਲੀ ਸਾਥ ਦੇ ਪਾਉਂਦੀਆਂ ਨੇ, ਤਾਂ ਕਿਤੇ ਨਾ ਕਿਤੇ ਲੋਕ ਆਪਣੇ ਪੈਸੇ ਨੇ ਜਿਹੜੇ ਖਰਾਬ ਕਰਕੇ ਬਹਿ ਜਾਂਦੇ ਨੇ, ਬਾਅਦ 'ਚ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੇ ਨੇ। ਸੋ ਬਾਈ ਹੋਰਾਂ ਨੇ ਆਪਣਾ ਪੱਖ ਦਿੱਤਾ। ਅਸੀਂ ਫੋਨ ਦੇ ਉੱਤੇ ਗਗਨ ਦਾ ਨੰਬਰ ਲੈ ਕੇ ਬਾਈ ਹੋਰਾਂ ਤੋਂ ਗਗਨ ਦੇ ਨਾਲ ਵੀ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਕਿ ਇਸ ਮਾਮਲੇ ਦੇ ਉੱਤੇ ਉਹ ਕੀ ਕਹਿੰਦੇ ਨੇ।
ਬਲਕਾਰ ਨਾਲ।
ਗਗਨ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਬਲਕਾਰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਮਾਮਲੇ ਦੇ ਉੱਤੇ ਉਹਨਾਂ ਦਾ ਕੀ ਕਹਿਣਾ। ਬਾਕੀ ਤੁਸੀਂ ਆਪਣੀ ਰਾਏ ਕਮੈਂਟ ਬਾਕਸ 'ਚ ਦੇਣਾ ਨਾ ਭੁੱਲਿਓ। ਜੁੜੇ ਰਹੋ Awaaz Panjab Tv ਦੇ ਨਾਲ, ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਲੋਕ ਨੇ ਜਿਹੜੇ ਉਹ ਇਸ ਤਰ੍ਹਾਂ ਦੀਆਂ ਠੱਗੀਆਂ ਦੇ ਸ਼ਿਕਾਰ ਨਾ ਹੋਣ।
ਤੇਰੇ ਕੋਲ ਆ ਨੰਬਰ।
ਲੋਕਾਂ ਨੂੰ ਅਵੇਅਰ ਕਰਨ ਦੇ ਲਈ ਇਸ ਤਰ੍ਹਾਂ ਦੀ ਵੀਡੀਓ ਤੁਸੀਂ ਲੋਕਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ।